ਜੇ ਮੇਰੀ ਗੱਲ ਕਰੋ, ਮੇਰਾ ਤਾਂ ਸਿਆਸਤ ਫੀਲਡ ਹੈ ਨਹੀਂ, ਮੇਰਾ ਤਾਂ ਕੰਮ, ਜੇ ਸੱਚੀ ਗੱਲ ਪੁੱਛਦੇ ਹੋ, ਸਿਆਸਤ 'ਚ ਆਉਣ ਤੋਂ ਪਹਿਲਾਂ 100 ਏਕੜ ਫੁੱਲ ਲਾਉਂਦਾ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੈਨੂੰ ਸਿਆਸਤ 'ਚ ਲੈ ਕੇ ਆਏ ਨੇ। ਹੁਣ ਤਾਂ ਇਹ ਸਮਝ ਲਈ ਆਪਾਂ ਵੀ ਬਾਦਲ ਸਾਹਿਬ ਲੈ ਕੇ ਆਏ, Sukhbir Badal ਨੇ ਕੱਢਤਾ। ਡਾਂਗ ਨਹੀਂ ਮਾਰਦਾ, ਬੁੱਧੀ ਮਾਰਦਾ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਅਸੀਂ ਸਰਸੇ ਵਾਲੇ ਨੂੰ ਦੇ ਰਹੇ ਤੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਲਾ ਰਹੀ ਹੈ। ਇੱਥੋਂ ਅੰਦਾਜ਼ਾ ਲਾਓ ਵੀ ਕੀ ਹੋ ਸਕਦਾ।
ਬਰਗਾੜੀ ਕਾਂਡ ਦੀ ਗੱਲ ਕੀਤੀ, ਉਸ ਸਮੇਂ ਤੁਸੀਂ ਖੁਦ ਕੈਬਨਿਟ ਦੇ ਵਿੱਚ ਸੀ। ਅੱਜ ਮਾਫੀ ਦਾ ਜ਼ਿਕਰ ਹੋ ਰਿਹਾ, ਅੱਜ ਤੁਸੀਂ ਵੀ ਜਾ ਕੇ ਮਾਫੀ ਮੰਗ ਆਏ ਹੋ ਅਕਾਲ ਤਖਤ ਸਾਹਿਬ ਜਾ ਕੇ, ਉਦੋਂ ਕਿਉਂ ਨਹੀਂ ਉਹ ਗੱਲਾਂ ਚੱਕੀਆਂ ਗਈਆਂ?
ਕਾਂਗਰਸ ਕੋਲ ਕੋਈ ਅਕਾਲ ਤਖਤ ਸਾਹਿਬ ਹੈ? ਕਾਂਗਰਸ ਕੋਲ ਕੋਈ ਸ਼੍ਰੋਮਣੀ ਕਮੇਟੀ ਹੈ? ਉਹ ਵੀ ਤਾਂ ਇਲੈਕਸ਼ਨਾਂ ਲੜਦੇ ਨੇ, ਉਹ ਵੀ ਇਲੈਕਸ਼ਨਾਂ ਜਿੱਤਦੇ ਨੇ, ਹਾਰਦੇ ਨੇ। ਕਿ ਮੈਂ ਇੱਕ ਵਾਰੀ ਅਮਿਤ ਸ਼ਾਹ ਨੂੰ ਮਿਲਿਆ।
ਉਦੋਂ ਮੀਟਿੰਗ ਕੀਤੀ ਗਈ ਸੀ ਕਿ
ਮੀਟਿੰਗ ਕੀਤੀ ਗਈ ਸੀ, 100% ਮੀਟਿੰਗ ਕੀਤੀ ਗਈ ਸੀ, ਪਰ ਉਸ ਗੱਲ ਦੀ ਸਜ਼ਾ ਵੀ ਅਸੀਂ ਸਭ ਤੋਂ ਵੱਧ ਭੁਗਤੀ।
ਪੁਰਾਣੀ ਗੱਲ ਦੇਖੀਏ ਤਾਂ ਉਹ ਕਿਹਾ ਜਾਂਦਾ ਸੀ ਕਿ ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ, ਉਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਕਦੇ ਸਾਨੂੰ ਇਕੱਠੇ ਨਹੀਂ ਨਜ਼ਰ ਆ ਸਕਦੇ। ਇਸ ਸਮੇਂ ਤੁਸੀਂ ਹੀ ਸਭ ਤੋਂ ਜ਼ਿਆਦਾ ਇਕੱਠੇ ਖੜੇ ਹੋਏ ਹੋ।
ਸਭ ਤੋਂ ਵੱਧ ਨਾ ਅੱਜ ਇਕੱਠਿਆਂ ਨਾ ਪਹਿਲਾਂ ਅਸੀਂ ਕੋਈ ਦੁਸ਼ਮਣੀ ਸਾਡੀ। ਉਹ ਉਹਨਾਂ ਦੀ ਦੂਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਲੈ ਕੇ ਜਾਣਾ, ਇਹ ਦੋ ਚੀਜ਼ਾਂ ਦੇ ਮੈਂ ਹੱਕ 'ਚ ਨਹੀਂ ਸੀ ਕਿ ਨਹੀਂ ਕਰਨੇ ਚਾਹੀਦੇ।
Shiromani Akali Dal ਲਗਾਤਾਰ ਦੋ ਧੜਿਆਂ ਦੇ ਵਿੱਚ ਵੰਡੀ ਨਜ਼ਰ ਆ ਰਹੀ ਹੈ ਤੇ ਉਸ ਦੇ ਨਾਲ ਹੀ ਉਹੀ ਅਸਰ ਸਾਨੂੰ ਜਿਮਨੀ ਚੋਣਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ। ਪਰ ਕਿਉਂ Shiromani Akali Dal ਦੋ ਧੜਿਆਂ ਵਿੱਚ ਵੰਡੀ ਗਈ? ਕੀ ਕਾਰਨ ਰਿਹਾ ਕਿ ਵੱਡੇ ਸੀਨੀਅਰ ਲੀਡਰਾਂ ਨੂੰ ਹੀ ਬਾਗੀ ਧੜਾ ਦੱਸ ਦਿੱਤਾ ਗਿਆ? ਇਹਨਾਂ ਸਾਰੇ ਤਮਾਮ ਮੁੱਦਿਆਂ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੁਰਜੀਤ ਸਿੰਘ ਰੱਖੜਾ ਜੀ, ਪੁਰਾਣੇ ਲੀਡਰ ਨੇ Akali Dal ਦੇ। ਪੂਰੀ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਰੱਖੜਾ।
ਬਹੁਤ ਧੰਨਵਾਦ ਬੇਟੇ, thank you.
Rakhra Sahib, Akali Dal ਦੋ ਧੜਿਆਂ 'ਚ ਵੰਡੀ ਕਹੀ ਜਾ ਰਹੀ ਹੈ, ਤੁਹਾਨੂੰ ਬਾਗੀ ਧੜਾ ਕਹੀ ਜਾਂਦੇ ਆ, ਬਾਗੀ ਸੁਰ ਕਹੀ ਜਾਂਦੇ ਆ, ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ?
ਦੇਖੋ, ਪਹਿਲਾਂ ਤਾਂ ਬਾਗੀ ਧੜੇ ਵਾਲੀ ਗੱਲ ਹੈ ਨਹੀਂ। ਕੱਟੜ ਪੰਥਕਾਂ Shiromani Akali Dal ਦੇ ਵਿੱਚੋਂ ਸ਼ੁਰੂ ਤੋਂ ਹੈ, ਇਹ ਨਹੀਂ ਕਿ ਅੱਜ ਦੀ ਗੱਲ ਹੈ, ਜਨਮ ਤੋਂ ਲੈ ਕੇ ਅੱਜ ਤੱਕ Shiromani Akali Dal ਦੇ ਵਿੱਚ ਰਹੇ ਹਾਂ। ਹਰ ਚੀਜ਼ ਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ। ਜੇ ਦੇਖੀਏ ਤਾਂ ਸੁਰਜੀਤ ਰੱਖੜੇ ਦੀ ਗੱਲ ਕਰੋ ਤਾਂ ਬਾਦਲ ਪਰਿਵਾਰ ਦੇ ਸਭ ਤੋਂ ਵੱਧ ਨੇੜੇ ਰਿਹਾ। ਮੈਂ ਤਾਂ ਸਿਆਸਤ ਤੋਂ ਬਹੁਤ ਦੂਰ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਬਹੁਤ ਜ਼ੋਰ ਦੇ ਕੇ ਮੈਨੂੰ ਸਿਆਸਤ ਦੇ ਵਿੱਚ ਲੈ ਕੇ ਆਏ ਸੀ, ਪਰ ਪਤਾ ਨਹੀਂ ਹੁੰਦਾ ਸਰਕਮਸਟੈਂਸਿਸ ਦਾ, ਬਹੁਤ ਵਧੀਆ ਚੱਲ ਰਿਹਾ ਸੀ ਕੰਮ। Shiromani Akali Dal ਨੇ ਬਹੁਤ ਵੱਡੇ ਵੱਡੇ ਕੀਤੇ, ਚਾਹੇ ਬਿਜਲੀ ਦਾ ਕੰਮ ਸੀ, ਯਾਦਗਾਰਾਂ ਦਾ ਕੰਮ ਸੀ, ਰੋਡ ਦਾ ਕੰਮ ਸੀ, ਡਿਵੈਲਪਮੈਂਟ ਦਾ ਕੰਮ ਸੀ, ਸ਼ਹਿਰਾਂ ਦਾ ਕੰਮ ਸੀ, ਬਹੁਤ ਵੱਡੇ ਵੱਡੇ ਕੰਮ ਕੀਤੇ। ਉਹ ਜਿਵੇਂ ਇੱਕ ਗੱਲ ਕਹਿੰਦੇ ਨਾ, ਪਰਮਾਤਮਾ ਡਾਂਗ ਨਹੀਂ ਮਾਰਦਾ, ਬੁੱਧੀ ਮਾਰਦਾ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ ਬੰਦੇ ਦੀ। ਜਦੋਂ 15 ਦੇ ਵਿੱਚ ਆ ਕੇ ਸਾਡੇ ਪ੍ਰਧਾਨ ਸਾਹਿਬ ਨੇ ਸਰਸਿਆ ਨੂੰ ਮਾਫੀ ਦਿੱਤੀ, ਉਹ ਗੱਲ ਸਾਨੂੰ ਬਹੁਤ ਪਿੱਛੇ ਲੈ ਗਈ। ਬਹੁਤ ਵੱਡੀ ਸਾਡੀ ਗਲਤੀ ਸੀ, ਬਹੁਤ ਵੱਡਾ ਬਲੰਡਰ ਸੀ। ਉਹਨਾਂ ਨੂੰ ਜਿਹੜਾ ਅੱਜ ਮੈਂ ਤਾਂ ਦੇਖੋ ਕੋਈ ਦੇਖਣ ਨਹੀਂ ਗਿਆ, ਅੱਜ ਜੋ ਸੁਣਦੇ ਹਾਂ ਭਾਈ ਰਣਜੀਤ ਸਿੰਘ ਦੀ ਜਿਹੜੀ ਆਪਣਾ ਜਸਟਿਸ ਰਣਜੀਤ ਸਿੰਘ ਦੀ ਜਿਹੜੀ ਰਿਪੋਰਟ ਆਈ ਹੈ, ਉਹਦੇ ਵਿੱਚ ਕਿ ਜਥੇਦਾਰ ਸਾਹਿਬ ਨੂੰ ਬੁਲਾਇਆ ਗਿਆ ਉੱਥੇ। ਆ ਇੱਕ ਟ੍ਰਿਬਿਊਨ ਦੇ ਵਿੱਚ ਆਰਟੀਕਲ ਹੈ, ਉਹਦੇ 'ਚ ਵੀ ਇਹੀ ਕੁਝ ਲਿਖਿਆ ਉਹਨਾਂ ਨੇ। ਇੱਥੇ ਤੱਕ ਜਾਣ ਦੀ ਕੋਈ ਜ਼ਰੂਰਤ ਨਹੀਂ ਸੀ ਬਹੁਤੀ ਪੈਣੀ, ਤੇ ਮਾਫੀ ਦਿੱਤੀ ਗਈ। ਮਾਫੀ ਦੇਣ ਤੋਂ ਬਾਅਦ 90 ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਸ਼੍ਰੋਮਣੀ ਕਮੇਟੀ ਨੇ। ਦੇਖੋ, ਮਾਫੀ ਤੁਸੀਂ ਸਰਸੇ ਵਾਲੇ ਨੂੰ ਦੇ ਰਹੇ ਹੋ ਤੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਲਾ ਰਹੀ ਹੈ, ਇੱਥੋਂ ਅੰਦਾਜ਼ਾ ਲਾਓ ਵੀ ਕੀ ਹੋ ਸਕਦਾ। ਉਸ ਗੱਲ ਦੀ ਸਜ਼ਾ ਦਿੱਤੀ ਲੋਕਾਂ ਨੇ ਸਾਨੂੰ। ਜਿੱਥੇ ਅਸੀਂ ਇੰਨੇ ਕੰਮ ਕੀਤੀ ਸੀ, ਡਿਵੈਲਪਮੈਂਟ ਹੋਈ, ਉੱਥੇ 17 ਦੇ ਵਿੱਚ ਜਾ ਕੇ ਸਾਡੇ ਸਾਰੀਆਂ 14 ਸੀਟਾਂ ਰਹਿ ਗਈਆਂ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਉਦੋਂ, ਮੈਂ ਕੋਰ ਕਮੇਟੀ ਦੇ ਵਿੱਚ ਨਹੀਂ ਸੀਗਾ, ਸੁਣਿਆ ਮੈਂ ਕਿ ਉਹਨਾਂ ਨੇ ਕਿਹਾ ਕਿ ਸੁਖਬੀਰ ਬਹੁਤ ਮਾੜਾ ਹਾਲ ਹੋਇਆ Shiromani Akali Dal, ਆਪਣੀ ਕਦੇ 14 ਸੀਟਾਂ ਆਈਆਂ ਨਹੀਂ, ਤੁਸੀਂ ਛੱਡ ਦਿਓ, ਵੱਡੇ ਬਾਦਲ ਸਾਹਿਬ ਨੂੰ ਬਣਾ ਦਿੰਦੇ ਹਾਂ। ਪਰ ਉਸ ਗੱਲ 'ਤੇ ਵੀ ਉਹ ਐਗਰੀ ਨਹੀਂ ਹੋਈ ਕਿ ਵੀ ਨਹੀਂ, ਮੈਂ ਨਾ ਮਾਨੂੰ ਵਾਲੀ ਗੱਲ ਹੋ ਜਾਂਦੀ ਹੈ। ਸੋ ਉਹ ਨੌਬਤ ਫਿਰ 19 ਦੇ ਵਿੱਚ ਆਈ, 22 ਦੇ ਵਿੱਚ ਆਈ, 24 ਦੇ ਵਿੱਚ ਤਾਂ ਬਿਲਕੁਲ ਹੀ ਥੱਲੇ ਆ ਗਏ ਸੀ। ਸੋ ਇਹ ਕਾਰਨ ਹੋਇਆ ਅੰਦਰ ਬੈਠ ਕੇ ਪਾਰਟੀ ਦੇ ਵਿਦਇਨ ਪਾਰਟੀ ਡਿਸਪਲਿਨ ਪਾਰਟੀ ਹੈ, ਸਾਡੀ ਡਿਊਟੀ ਬਣਦੀ ਸੀ ਕਿ ਅਸੀਂ ਅੰਦਰ ਬੈਠ ਕੇ ਪਾਰਟੀ 'ਚ ਗੱਲ ਕਰਦੇ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਉਹਦੇ ਨਾਲ ਹੀ ਸਾਨੂੰ ਰਿਜ਼ਾਈਨ ਵੀ ਕਰਨਾ ਚਾਹੀਦਾ। ਪਰ ਉਹ ਗੱਲ ਸਾਡੀ ਕਿਤੇ ਮਨਜ਼ੂਰ ਨਹੀਂ ਹੋਈ। ਇੰਡੀਵਿਜੂਅਲ ਵੀ ਕਿਹਾ, ਇਕੱਲੇ ਇਕੱਲੇ ਨੇ ਵੀ ਕਿਹਾ, ਇਕੱਠੇ ਹੋ ਕੇ ਵੀ ਕਿਹਾ, ਵੱਡੇ ਬਾਦਲ ਸਾਹਿਬ ਦੇ ਹੁੰਦੇ ਵੀ ਕਿਹਾ, ਪਰ ਉਹ ਗੱਲ ਸਾਡੀ ਸਿਰੇ ਨਾ ਚੜ੍ਹੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਨਜ਼ਦੀਕੀ ਮੰਨੇ ਗਏ ਹੋ ਤੁਸੀਂ, ਫਿਰ ਵੀ ਬਾਦਲ ਪਰਿਵਾਰ ਦੇ ਨਾਲ ਹੁਣ ਕਿਨਾਰਾ ਕਰਨਾ ਪੈ ਰਿਹਾ।
ਕੱਲੇ ਵੱਡੇ ਬਾਦਲ ਸਾਹਿਬ ਨਾਲ ਨਹੀਂ, ਸਰਦਾਰ Sukhbir Singh Badal ਨਾਲ ਵੀ ਸਾਡੀ ਬਹੁਤ ਨੇੜਤਾ ਰਹੀ ਹੈ, ਪਰਿਵਾਰ ਦੀ ਤਰ੍ਹਾਂ ਹੀ ਰਿਹਾ। ਜਦੋਂ ਮੈਨੂੰ ਮੰਤਰੀ ਬਣਾਇਆ 12 ਦੇ ਵਿੱਚ, ਉਦੋਂ ਵੀ ਸਰਦਾਰ Sukhbir Singh Badal ਨੇ ਮੈਨੂੰ ਰਾਤ ਨੂੰ 12 ਵਜੇ ਟੈਲੀਫੋਨ ਕੀਤਾ ਸੀ ਕਿ ਬਾਦਲ ਸਾਹਿਬ ਤੁਹਾਨੂੰ ਮੰਤਰੀ ਬਣਾਉਣਾ ਚਾਹੁੰਦੇ ਨੇ। ਮੈਂ ਕਿਹਾ ਜੀ ਧੰਨਵਾਦ ਤੁਹਾਡਾ। ਪਰ ਕਈ ਵਾਰੀ ਹਾਲਾਤ ਇੱਦਾਂ ਦੇ ਹੋ ਜਾਂਦੇ ਨੇ, ਧਰਮ ਤੁਹਾਡਾ ਸਭ ਤੋਂ ਵੱਡੀ ਗੱਲ ਹੁੰਦੀ ਹੈ, ਸਿਆਸਤ, ਪੈਸਾ, ਘਰ, ਜ਼ਮੀਨ ਸਾਰੀਆਂ ਛੋਟੀਆਂ ਚੀਜ਼ਾਂ ਨੇ, ਸਭ ਤੋਂ ਵੱਡੀ ਗੱਲ ਤੁਹਾਡਾ ਧਰਮ ਹੁੰਦੀ ਹੈ। ਕਿੰਨੇ ਸਾਡੇ ਭਰਾ ਪਾਕਿਸਤਾਨ ਤੋਂ ਆਏ ਨੇ, ਆਪਣੀ ਜਾਨ 'ਤੇ ਖੇਡ ਕੇ ਆਏ ਹੋ, ਜ਼ਮੀਨ ਜਾਇਦਾਦ ਸਾਰਾ ਕੁਝ ਛੱਡ ਕੇ ਆਏ, ਆਪਣੇ ਧਰਮ ਦੇ ਲਈ ਛੱਡ ਕੇ ਆਏ। ਜੇ ਉਹਨਾਂ ਨੂੰ ਧਰਮ ਪਿਆਰਾ ਨਾ ਹੁੰਦਾ ਫਿਰ ਤਾਂ ਉੱਥੇ ਰਹਿ ਜਾਂਦੇ, ਮੁਸਲਮਾਨ ਬਣ ਜਾਂਦੇ, ਕਿਸੇ ਨੇ ਛੇੜਨਾ ਹੀ ਨਹੀਂ ਸੀ ਉਹਨਾਂ ਨੂੰ। ਸੋ ਕਿੰਨੇ ਤੁਸੀਂ 7-8 ਸਾਲ ਹੋ ਗਏ ਆਲਮੋਸਟ ਅਸੀਂ ਉਸ ਗੱਲ ਦੀ ਤਰਜਮਾਨੀ ਕਰਦੇ ਰਹੇ, ਕਿਵੇਂ ਨਾ ਕਿਵੇਂ ਆਪਾਂ ਲਾਈਨ 'ਤੇ ਆਈਏ, ਕਿਵੇਂ ਨਾ ਕਿਵੇਂ ਆਪਾਂ ਹੋ ਗਏ। ਪਰ ਜੋ ਅੱਜ ਦੇ ਹਾਲਾਤ ਹੋਏ ਨੇ, ਅੱਜ ਸਾਡੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ, ਲੋਕ ਸਾਡੇ ਨਾਲ ਟੁੱਟ ਗਏ, ਗੁਰੂ ਸਾਡੇ ਨਾਲ ਰੁੱਸ ਗਿਆ, ਪਰ ਸਾਡੇ ਪੱਲੇ ਕੁਛ ਵੀ ਨਹੀਂ ਪਿਆ। ਮੈਂ ਇਮਾਨਦਾਰੀ ਨਾਲ ਕਹਿਣਾ ਕਿ ਸਾਰੇ ਪੰਜਾਬ ਦੇ ਵਿੱਚ ਇੱਕ ਵੀ ਕੋਈ ਕੈਂਡੀਡੇਟ ਇਹੋ ਜਿਹਾ ਨਹੀਂ ਸੀ ਜਿਹਨੇ ਜ਼ੋਰ ਨਾ ਲਾਇਆ ਹੋਵੇ, ਕੋਈ ਹਲਕਾ ਇੰਚਾਰਜ ਇਹੋ ਜਿਹਾ ਨਹੀਂ ਸੀ ਜਿਹਨੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਮਿਹਨਤ ਨਾ ਕੀਤੀ ਹੋਵੇ। ਸਾਰਿਆਂ ਨੇ ਪੂਰੀ ਮਿਹਨਤ ਕੀਤੀ, ਪਰ ਵੋਟ ਸਾਨੂੰ ਪਈ ਨਹੀਂ। ਜਿਹੜੇ ਲੋਕ ਪੰਥਕ ਸੀ, ਜਿਹੜੇ ਕਹਿੰਦੇ ਸੀ ਅਸੀਂ ਪੰਥ ਤੋਂ ਬਿਨਾਂ ਵੋਟ ਹੀ ਨਹੀਂ ਪਾਉਣੀ, ਤੱਕੜੀ ਤੋਂ ਬਿਨਾਂ ਵੋਟ ਹੀ ਨਹੀਂ ਪਾਉਣੀ, ਅੱਜ ਉਹ ਸਾਡੇ ਨਾਲ ਟੁੱਟ ਗਏ। ਸਾਡੀ ਕਿਸਾਨ ਵੋਟ ਸੀਗੀ, ਉਹ ਵੀ ਸਾਡੇ ਨਾਲ ਟੁੱਟ ਗਈ। ਸੋ ਇਹ ਤੋਂ ਬਿਨਾਂ ਹੁਣ ਕੋਈ ਹੱਲ ਹੀ ਹੈ ਨਹੀਂ ਸੀ। ਉਹਨਾਂ ਨੂੰ ਕਹਿੰਦੇ ਸੀ, ਉਹ ਮੰਨਣ ਨੂੰ ਤਿਆਰ ਨਹੀਂ ਸੀ। ਅਸੀਂ ਤਾਂ ਇਹ ਵੀ ਐ, ਜੇ ਪੰਜਾਬੀ 'ਚ ਕਹਿੰਦੇ ਦੇਰ ਆਏ ਦਰੁਸਤ ਆਏ, ਵੀ ਬਹੁਤ ਦੇਰੀ ਨਾਲ ਅਸੀਂ ਫੈਸਲਾ ਕੀਤਾ, ਪਰ ਅਸੀਂ ਚਾਹੁੰਦੇ ਸੀ ਵਿਦਇਨ ਪਾਰਟੀ ਦੇ ਵਿੱਚ ਫੈਸਲਾ ਹੋ ਜਾਵੇ, ਚੰਗੀ ਗੱਲ ਹੋ ਜਾਵੇ, ਜੇ ਪ੍ਰਧਾਨ ਸਾਹਿਬ ਆਪਣੇ ਆਪ ਹੀ ਛੱਡ ਦੇਣ।
ਰੱਖੜਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਉਮੀਦਵਾਰਾਂ ਨੇ ਬਹੁਤ ਜ਼ੋਰ ਲਾਇਆ, ਪਰ ਪਾਰਟੀ ਦੇ ਵੱਲੋਂ ਹਾਲੇ ਵੀ ਇਹ ਚੀਜ਼ ਕਹੀ ਜਾ ਰਹੀ ਹੈ ਕਿ ਪ੍ਰਧਾਨ ਸਾਹਿਬ ਤਾਂ ਮੌਕਾ ਦੇਣ ਵਾਲੇ ਸੀ, ਅਸੀਂ ਚਾਰ ਚਾਰ ਵਾਰੀ ਮੌਕਾ ਦਿੱਤਾ, ਉਹ ਵਾਰ-ਵਾਰ ਹਾਰਦੇ ਗਏ, ਉਹਦੇ ਵਿੱਚ ਸਾਡੀ ਕੀ ਗਲਤੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਅੱਜ ਦੇਖੀਏ ਆ ਬਠਿੰਡਾ ਸੀਟ ਜਿੱਤ ਗਏ, ਮੈਂ ਕੋਈ ਦੋ ਰਾਇ ਨਹੀਂ ਇਹਦੇ 'ਚ, ਬਠਿੰਡਾ ਸੀਟ ਜਿੱਤੀ ਹੈ, ਜਿਹੜੇ ਕਾਰਨਾਂ ਕਰਕੇ ਜਿੱਤੀ ਉਹ ਕਿਤੋਂ ਲੁਕੀ ਛਿਪੀ ਨਹੀਂ, ਚਲੋ ਜਿੱਤ ਗਏ। ਜੇ ਸਾਰੀਆਂ ਸੀਟਾਂ ਆਪਾਂ ਹਾਰੇ ਹਾਂ, ਕੋਈ ਸਾਰੇ ਕੈਂਡੀਡੇਟ ਕੀ ਮਾੜੇ ਸੀ? ਜਦੋਂ 12 ਦੇ ਵਿੱਚ ਦੁਬਾਰੇ ਸਾਡੀ ਸਰਕਾਰ ਬਣੀ, ਚਾਹੇ ਉਹ ਮਨਪ੍ਰੀਤ ਕਰਕੇ ਸਰਕਾਰ ਬਣੀ ਸਾਡੀ, ਬਹੁਤ ਸੀਟਾਂ ਸਾਡੀਆਂ ਇਹੀਆਂ ਸੀ ਜਿਹੜੀਆਂ ਅਸੀਂ 500 ਵੋਟ ਤੋਂ ਵੀ ਘੱਟ ਤੇ ਜਿੱਤੀਆਂ ਨੇ। ਮਨਪ੍ਰੀਤ ਕਈਆਂ ਸੀਟਾਂ ਦੇ ਉੱਤੇ 5-5 ਹਜ਼ਾਰ ਵੋਟ ਵੀ ਲੈ ਗਿਆ, ਪਰ ਫੇਰ ਵੀ ਸਾਰਾ ਕ੍ਰੈਡਿਟ ਕਿਹਨੂੰ ਦਿੱਤਾ? Sukhbir Singh Badal ਨੂੰ, ਕਿ ਤੁਸੀਂ ਪ੍ਰਧਾਨ ਸੀ। ਜੇ ਉਹ ਕ੍ਰੈਡਿਟ ਉਹਨਾਂ ਨੂੰ ਮਿਲ ਸਕਦਾ ਹੈ ਕਿ 17 ਜੇ ਅਸੀਂ ਹਾਰੇ ਹਾਂ, ਉਹਦਾ ਡਿਸਕ੍ਰੈਡਿਟ ਉਹਨਾਂ ਨੂੰ ਨਹੀਂ ਜਾਂਦਾ। ਜੇ 19 ਚ ਹਾਰੇ, ਕੀ ਡਿਸਕ੍ਰੈਡਿਟ ਉਹਨਾਂ ਨੂੰ ਨਹੀਂ ਜਾਂਦਾ? 22 ਚ ਹਾਰੇ ਤਾਂ ਉਹ ਡਿਸਕ੍ਰੈਡਿਟ ਉਹਨਾਂ ਨੂੰ ਨਹੀਂ ਜਾਂਦਾ? 24 ਚ ਜਾ ਕੇ ਆਹ ਹੋ ਗਿਆ। ਜੇ ਤਾਂ ਆਪਾਂ ਇਹ ਗੱਲ ਕਹੀਏ ਵੀ ਸਾਰਾ ਪੰਜਾਬ ਹੀ ਕੈਂਡੀਡੇਟ ਮਾੜੇ ਸੀ, ਸਾਰੇ ਹਲਕਾ ਇੰਚਾਰਜ ਹੀ ਮਾੜੇ ਸੀ, ਫਿਰ ਤਾਂ ਪਾਰਟੀ ਸਾਡੀ ਮਾੜੀ ਹੋ ਗਈ ਕਿ ਇਕੱਲਾ Sukhbir Singh Badal. ਮੈਂ ਨਹੀਂ ਕਹਿੰਦਾ ਕਿ ਉਹਨੇ ਮਿਹਨਤ ਘੱਟ ਕੀਤੀ ਹੈ, ਜਿੰਨੀ Sukhbir Singh Badal ਨੇ ਮਿਹਨਤ ਕੀਤੀ, ਪੰਜਾਬ ਬਚਾਓ ਯਾਤਰਾ ਕੱਢੀਆਂ, ਸਾਰੇ ਪੰਜਾਬ ਦੇ ਵਿੱਚ ਕੱਢੀਆਂ, ਤਕਰੀਬਨ 7 ਤੋਂ 8 ਘੰਟੇ ਉਹ ਜਿਪਸੀ ਦੇ ਉੱਤੇ ਬੈਠ ਕੇ ਮਿਹਨਤ ਕਰਦੇ ਰਹੇ, ਬਾਥਰੂਮ ਨਹੀਂ ਗਏ ਉਹ। ਪਰ ਇੰਨੀ ਮਿਹਨਤ ਕਰਨ ਦੇ ਬਾਵਜੂਦ Shiromani Akali Dal ਦਾ ਇਹ ਹਾਲ ਹੋਵੇ, ਫਿਰ ਸੋਚਣ ਵਾਲੀ ਗੱਲ ਹੈ ਨਾ ਕਿ ਲੋਕ ਸਾਡੇ ਨਾਲ ਟੁੱਟੇ ਹੋਏ ਨੇ, ਕੋਈ ਕਾਰਨ ਹੈ, ਉਹਦੇ ਉੱਤੇ ਬੈਠ ਕੇ ਮਿਹਨਤ ਕਰਨੀ ਚਾਹੀਦੀ ਹੈ, ਉਹਦੇ ਉੱਤੇ ਸੋਚਣਾ ਚਾਹੀਦਾ ਵੀ ਕਾਰਨ ਕੀ ਹੈ। ਇੱਕ ਇਲੈਕਸ਼ਨ ਹੋਵੇ ਤਾਂ ਵੀ ਗੱਲ ਹੈ, ਦੋ ਇਲੈਕਸ਼ਨਾਂ ਹੋਣ ਤਾਂ ਵੀ ਗੱਲ ਹੈ, ਤਿੰਨ ਇਲੈਕਸ਼ਨਾਂ ਹੋਣ ਤਾਂ ਵੀ ਹੈ। ਆਹ ਸੰਗਰੂਰ ਦੀ ਬਾਈ ਇਲੈਕਸ਼ਨ ਹੋਈ ਹੈ, ਉਹਦੇ 'ਚ ਸਾਡਾ ਕੀ ਹੋਇਆ? ਉਹਦੇ 'ਚ ਤਾਂ ਅਸੀਂ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ, ਉਹ ਸਾਡੀ ਭੈਣ ਨੂੰ ਅਸੀਂ ਖੜ੍ਹੀ ਕੀਤਾ, ਪਰ ਉੱਥੇ ਵੀ ਅਸੀਂ ਮਾਰ ਖਾ ਗਏ। ਰਾਜੋਆਣਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ, ਉਹਨਾਂ ਨੇ ਕਦੇ ਮਾਫੀ ਵੀ ਮੰਗਣੀ ਨਹੀਂ, ਉਹਨੇ ਕਹਿੰਦੇ ਜੇ ਮੈਨੂੰ ਫਾਂਸੀ ਲਾਉਣੀ ਫਾਂਸੀ ਲਾ ਦਿਓ। ਤੇ ਉਹ ਵੀ ਲੋਕਾਂ ਨੇ ਕਿਉਂ ਨਕਾਰਿਆ? ਸਾਡੇ ਕਰਕੇ, Shiromani Akali Dal ਕਰਕੇ ਨਕਾਰਿਆ। ਸੋ ਸਾਨੂੰ ਇਸ ਗੱਲ ਦੇ ਉੱਤੇ ਤਵੱਜੋ ਤਾਂ ਦੇਣੀ ਚਾਹੀਦੀ ਹੈ ਨਾ। ਅਸੀਂ ਡਿਸਕਸ ਕਰਨ ਨੂੰ ਵੀ ਤਿਆਰ ਨਹੀਂ, ਅਸੀਂ ਉਹ ਗੱਲ ਸੋਚਣ ਨੂੰ ਵੀ ਤਿਆਰ ਨਹੀਂ। ਜੇ ਸਾਰੇ ਲੋਕ ਚਾਹੁੰਦੇ ਨੇ, ਮੈਂ ਕਹਿੰਦਾ ਉਹ ਸਾਨੂੰ ਵੀ ਕਹਿਣਗੇ ਵੀ ਤੁਸੀਂ ਵੀ ਪਾਰਟੀ ਤੋਂ ਬਾਹਰ ਚੱਲੋ, ਜਿੰਨੀ ਸੀਨੀਅਰ ਲੀਡਰਸ਼ਿਪ ਆ ਸਾਰੇ ਚੱਲੋ, ਮੈਂ ਵੀ ਚੱਲਦਾ, ਅਸੀਂ ਉਹ ਵੀ ਗੱਲ ਮੰਨ ਲੈਂਦੇ। ਅੱਜ ਵੀ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ ਹਾਂ, ਜੇ ਸਾਨੂੰ ਜੋ ਵੀ ਸਜ਼ਾ ਲਾਉਣਗੇ, ਸਾਨੂੰ ਕਹਿ ਦੇਣ ਵੀ ਤੁਸੀਂ ਇਲੈਕਸ਼ਨ ਨਹੀਂ ਲੜਨੀ, ਤੁਸੀਂ ਸਿਆਸਤ ਨਹੀਂ ਕਰਨੀ, ਘਰੇ ਬੈਠਣਾ ਹੈ, ਅਸੀਂ ਤਾਂ ਵੀ ਗੱਲ ਮੰਨਾਂਗੇ।
ਬਰਗਾੜੀ ਕਾਂਡ ਦੀ ਗੱਲ ਕੀਤੀ, ਉਸ ਸਮੇਂ ਤੁਸੀਂ ਖੁਦ ਕੈਬਨਿਟ ਦੇ ਵਿੱਚ ਸੀ। ਅੱਜ ਉਹ ਮਾਫੀ ਦਾ ਜ਼ਿਕਰ ਹੋ ਰਿਹਾ, ਅੱਜ ਤੁਸੀਂ ਵੀ ਜਾ ਕੇ ਮਾਫੀ ਮੰਗ ਆਏ ਹੋ ਅਕਾਲ ਤਖਤ ਸਾਹਿਬ ਜਾ ਕੇ, ਉਦੋਂ ਕਿਉਂ ਨਹੀਂ ਉਹ ਗੱਲਾਂ ਚੱਕੀਆਂ ਗਈਆਂ?
ਦੇਖੋ, ਇਹ ਗੱਲਾਂ ਸਾਰੀਆਂ ਹੋਈਆਂ ਸਾਡੀਆਂ ਵਿਦਇਨ ਪਾਰਟੀ ਹੋਈਆਂ, ਕੋਰ ਕਮੇਟੀ 'ਚ ਹੋਈਆਂ, ਕਿ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਵੀ ਆਪਾਂ ਉੱਥੇ ਜਾ ਕੇ ਮਹਾਰਾਜ ਸਾਹਿਬ ਪ੍ਰਕਾਸ਼ ਕਰ ਲਈਏ, ਉੱਥੇ ਮਾਫੀ ਮੰਗ ਲਈਏ, ਇੱਕ ਵਿਧਾਨ ਹੈ। ਦੇਖੋ, ਮੈਂ ਕੋਈ ਧਾਰਮਿਕ ਬੰਦਾ ਨਹੀਂ ਹਾਂ, ਮੈਨੂੰ ਬਹੁਤਾ ਧਾਰਮਿਕ ਬਹੁਤਾ ਪਤਾ ਵੀ ਹੈ ਨਹੀਂ, ਪਰ ਜੋ ਹੁਣ ਵਿਧਾਨ ਦਾ ਪਤਾ ਲੱਗਿਆ ਕਿ ਜੇ ਤਾਂ ਬਹੁਤ ਵੱਡੀ ਕੋਈ ਸ਼ਿਕਾਇਤ ਕਰਦੇ, ਤੁਸੀਂ ਗਲਤੀ ਕੀਤੀ ਹੋਵੇ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੁਹਾਨੂੰ ਬੁਲਾਉਂਦੇ ਨੇ। ਜੇ ਕੋਈ ਸ਼ਿਕਾਇਤ ਨਾ ਕਰੇ, ਤੁਹਾਨੂੰ ਲੱਗੇ ਕਿ ਤੁਸੀਂ ਗਲਤੀ ਕੀਤੀ ਹੈ, ਤੁਸੀਂ ਲਿਖ ਕੇ ਦਿੰਦੇ ਹੋ, ਜਿਵੇਂ ਅਸੀਂ ਲਿਖ ਕੇ ਦਿੱਤਾ ਹੁਣ, ਫਿਰ ਉਹਦੀ ਅਸੀਂ ਲਿਖ ਕੇ ਦੇ ਕੇ ਆਏ ਹਾਂ, ਵਿਧਾਨ ਮੁਤਾਬਕ ਸਾਨੂੰ ਉੱਥੇ ਬੁਲਾਉਣਗੇ ਉਹ। ਕੱਲੀ ਕੱਲੀ ਜਿੰਨੀ ਅਸੀਂ ਲਿਖ ਕੇ ਦਿੰਦੇ ਹਾਂ, ਦੇਖ ਕੇ ਆਏ ਹਾਂ, ਜਾਂ ਉਹਨਾਂ ਨੂੰ ਹੋਰ ਵੀ ਲੱਗੇ ਕੋਈ ਇਹ ਤੋਂ ਬਿਨਾਂ ਵੀ ਸਾਡੀ ਕੋਈ ਗਲਤੀ ਹੈ, ਉਹ ਕੱਲੀ ਕੱਲੀ ਸਾਨੂੰ ਮਿਲ ਕੇ ਪੁੱਛ ਕੇ ਕਿ ਵੀ ਆਹ ਤੁਸੀਂ ਗਲਤੀ ਕੀਤੀ ਹੈ, ਸਾਨੂੰ ਮੰਨਣਾ ਪੈਣਾ ਉੱਥੇ ਵੀ ਹਾਂ ਅਸੀਂ ਗਲਤੀ ਕੀਤੀ ਹੈ, ਅਸੀਂ ਲਿਖ ਕੇ ਦੇ ਰਹੇ ਹਾਂ ਤਾਂ ਮੰਨਣਾ ਹੀ ਪੈਣਾ। ਔਰ ਉਹਦੀ ਕੱਲੀ ਕੱਲੀ ਦੀ ਅਸੀਂ ਥੱਲੇ ਖੜਾਂਗੇ, ਉਹ ਉੱਪਰ ਖੜਨਗੇ ਤੇ ਸਾਨੂੰ ਉਹਦੀ ਸਜ਼ਾ ਦੇਣਗੇ। ਸੋ ਉਹ ਸਜ਼ਾ ਅਸੀਂ ਕਬੂਲ ਕਰਾਂਗੇ, ਜੋ ਵੀ ਸਾਨੂੰ ਸਜ਼ਾ ਲਾਉਣਗੇ ਅਸੀਂ ਮੰਨਾਂਗੇ। ਇਹ ਅਸੀਂ ਮਾਫੀ ਕਾਹਦੀ ਮੰਗ ਰਹੇ ਹਾਂ ਕਿ ਜਿਹੜੀ ਅਸੀਂ 7 ਸਾਲ 7.5 ਸਾਲ ਕਹਿੰਦੇ ਰਹੇ, ਵਿਦਇਨ ਪਾਰਟੀ ਕਹਿੰਦੇ ਰਹੇ, ਅਸੀਂ ਉਹਦੇ ਵਿਰੋਧ ਆਵਾਜ਼ ਨਹੀਂ ਉਠਾਈ, ਸਾਡੀ ਇਸੇ ਗੱਲ ਦੀ ਮਾਫੀ ਹੈ। ਅਦਰਵਾਈਜ਼ ਸਾਡਾ ਉਸ ਕਿਸੇ ਗੱਲ ਦੇ ਵਿੱਚ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ। ਉਹਦੇ ਵਿੱਚ ਸਰਦਾਰ Sukhbir Singh Badal ਸਾਡੇ ਪ੍ਰਧਾਨ ਸੀ, ਹੋਮ ਮਿਨਿਸਟਰ ਸੀ। ਸਾਨੂੰ ਤਾਂ ਅਸੀਂ ਤਾਂ ਅਖਬਾਰਾਂ 'ਚ ਪੜ੍ਹਦੇ ਰਹੇ ਕਿ ਅੱਜ ਸਰਸੇ ਨੂੰ ਮਾਫੀ ਦੇਤੀ। ਔਰ ਮੈਨੂੰ ਯਾਦ ਹੈ ਕਿ ਮੇਰਾ ਸ਼੍ਰੋਮਣੀ ਕਮੇਟੀ ਮੈਂਬਰ ਸੀ ਸਰਦਾਰ ਕੁਲਦੀਪ ਸਿੰਘ ਰਸੂਲਪੁਰ, ਜਦ ਅਖਬਾਰ ਦੇ ਵਿੱਚ ਪੜ੍ਹਿਆ, ਉਹਨੇ ਅਖਬਾਰ ਵਹਾ ਕੇ ਮਾਰਿਆ ਕਿ ਪੱਠਾ ਬੈਠ ਗਿਆ ਆਪਣਾ, ਆਪਣੇ ਪੱਲੇ ਕੁਛ ਨਹੀਂ ਰਿਹਾ। ਅਸੀਂ ਉਦੋਂ ਵੀ ਕਿਹਾ। ਫਿਰ ਬਰਗਾੜੀ ਕਾਂਡ ਹੋਇਆ ਜਦੋਂ, ਇਹ ਬਹੁਤ ਵੱਡਾ ਗੱਲ ਸੀ। ਉਹਨਾਂ ਨੇ ਲਿਖ ਕੇ ਲਾਇਆ ਕਿ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਅੰਗ ਪਾੜ ਕੇ ਸੁੱਟਾਂਗੇ। ਕਿੱਡੀ ਵੱਡੀ ਗੱਲ ਹੁੰਦੀ ਸਰਕਾਰ ਦੇ ਲਈ। ਜੇ ਸਰਕਾਰ ਚਾਹੇ ਤਾਂ ਰਾਤੋਂ ਰਾਤ ਬੰਦੇ ਅਰੈਸਟ ਹੋ ਜਾਂਦੇ ਨੇ, ਪਰ ਨਹੀਂ ਹੋਏ। ਦੇਖੋ, ਇਹ ਗੱਲਾਂ ਬਹੁਤ ਵੱਡੀਆਂ ਗੱਲਾਂ ਨੇ।
ਤੁਸੀਂ ਮਾਫ
ਜੇ ਧਾਰਮਿਕ ਪੱਖੋਂ ਦੇਖੀਏ ਤਾਂ ਸਾਡੇ ਧਰਮ ਦੇ ਲਈ ਬਹੁਤ ਵੱਡੀ ਗੱਲ ਹੈ, ਪਰ ਮੇਰਾ ਖਿਆਲ ਹੈ ਵੀ ਸਾਡੀ ਕੁਤਾਹੀ ਸੀ ਉੱਥੇ, ਨਹੀਂ ਅਸੀਂ ਤਵੱਜੋ ਦਿੱਤੀ। ਗੁਰੂ ਗ੍ਰੰਥ ਸਾਹਿਬ ਤਕਰੀਬਨ ਮੇਰਾ ਖਿਆਲ ਹੈ ਵੀ ਮਹੀਨਾ ਉਹਨਾਂ ਨੇ ਚੋਰੀ ਕੀਤੇ, ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਅੱਗੋਂ ਅੱਗੋਂ ਵੱਧਦੀਆਂ ਰਹੀਆਂ, ਚਾਹੇ ਛਾਣੀ ਸਾਹਿਬ ਦੀ ਗੱਲ ਕਰ ਲਓ, ਚਾਹੇ ਆਪਣਾ ਉਹ ਦੂਜੇ ਸੀਗੇ ਆਲਮ ਸਾਹਿਬ ਸੀ, ਉਹਨਾਂ ਦੀ ਗੱਲ ਲਾ ਲਓ। ਮੈਂ ਕਹਿੰਦਾ ਗੱਲਾਂ ਸਾਰੀਆਂ ਢਕੀਆਂ ਜਾਂਦੀਆਂ ਜੇ ਅਸੀਂ ਆਪ ਵੱਡੇ ਕਾਰੇ ਨਾ ਕਰਦੇ।
ਇਸ ਦੇ ਨਾਲ ਹੀ ਡੇਰਾ ਮੁਖੀ ਨੂੰ ਮੁਆਫੀ ਦੇਣ ਵਾਲੀ ਗੱਲ ਵੀ ਤੁਹਾਡੇ ਵੱਲੋਂ ਉਸ 'ਤੇ ਲਿਖੀ ਗਈ ਸੀ।
ਉਹ ਮੈਂ ਤਾਂ ਉਹੀ ਗੱਲ ਕੀਤੀ ਹੈ ਕਿ ਉਹ ਸਾਡੀ ਬਹੁਤ ਵੱਡੀ ਗਲਤੀ ਸੀ। ਜੇ ਅਸੀਂ ਮਾਫੀ ਦਵਾਈ ਹੈ ਤਾਂ ਕਿਉਂ ਜਿਹੜਾ ਕੰਮ ਜਥੇਦਾਰ ਸਾਹਿਬ ਦਾ ਹੈ, ਜਿਹੜਾ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਰਨਾ ਹੈ, ਉਹਦੇ 'ਚ ਅਸੀਂ ਇੰਟਰਫੇਅਰ ਕਿਉਂ ਕਰੀਏ? ਤੁਸੀਂ ਦੱਸੋ ਮੈਨੂੰ, ਕੋਈ ਕਾਂਗਰਸ ਕੋਲ ਕੋਈ ਅਕਾਲ ਤਖਤ ਸਾਹਿਬ ਹੈ? ਕਾਂਗਰਸ ਕੋਲ ਕੋਈ ਸ਼੍ਰੋਮਣੀ ਕਮੇਟੀ ਹੈ? ਉਹ ਵੀ ਤਾਂ ਇਲੈਕਸ਼ਨਾਂ ਲੜਦੇ ਨੇ, ਉਹ ਵੀ ਇਲੈਕਸ਼ਨਾਂ ਜਿੱਤਦੇ ਨੇ, ਹਾਰਦੇ ਨੇ। ਪਰ ਅਸੀਂ ਜਿਹੜਾ ਅੱਜ ਦੇਖ ਰਹੇ ਹਾਂ ਕਿ ਅਸੀਂ ਵਰਤਿਆ, ਉਸ ਗੱਲ ਦੀ ਸਾਡੀ ਬਹੁਤ ਵੱਡੀ ਬਲੰਡਰ ਹੈ, ਸਾਡੀ ਬਹੁਤ ਵੱਡੀ ਗਲਤੀ ਹੈ। ਜਿੱਥੋਂ ਅਸੀਂ ਸੇਧ ਲੈ ਕੇ ਤੁਰਨਾ ਹੈ, ਉਹਨਾਂ ਨੂੰ ਅਸੀਂ ਵਰਤਣਾ ਸ਼ੁਰੂ ਕਰਤਾ। ਉਹ ਸਾਡੇ ਲਈ ਤਾਂ ਇੱਕ ਸਿਹਤ ਕੇਂਦਰ ਨੇ, ਉਹ ਤੋਂ ਤਾਂ ਲੈ ਕੇ ਅਸੀਂ ਅੱਗੇ ਵਧਣਾ, ਪਰ ਅਸੀਂ ਉਦੋਂ ਉਲਟ ਚੱਲਣੇ ਲੱਗੇ, ਅਸੀਂ ਉਹਨਾਂ ਨੂੰ ਆਪਣੇ ਕੁਛ ਹੋਰ ਹੀ ਸਮਝਣ ਲੱਗੇ। ਸੋ ਇਹ ਸਾਡੀ ਬਹੁਤ ਵੱਡੀ ਗਲਤੀ ਸੀ। ਸ਼੍ਰੀ ਹਰਿਮੰਦਰ ਸਾਹਿਬ ਤੋਂ ਵੱਡੀ ਸਾਡੇ ਲਈ ਕੋਈ ਗੱਲ ਨਹੀਂ ਹੈ, ਸਭ ਤੋਂ ਵੱਡੀ ਗੱਲ ਸ਼੍ਰੀ ਹਰਿਮੰਦਰ ਸਾਹਿਬ।
ਤੁਹਾਡੀ ਮੁਆਫੀ ਦੇ ਉੱਤੇ ਵੀ ਸਵਾਲ ਚੁੱਕੇ ਗਏ ਕਿ ਮੁਆਫੀ ਦੀ ਜਗ੍ਹਾ ਰਾਜਨੀਤੀ ਦੀ ਭਾਵਨਾ ਨਾਲ ਗਈ ਸੀ। ਅਕਾਲ ਤਖਤ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਦੇ ਘਰ ਮੀਟਿੰਗਾਂ ਕੀਤੀਆਂ ਗਈਆਂ, ਫਿਰ ਇਹ ਤੋਂ ਬਾਅਦ ਮਾਫੀ ਮੰਗਣ ਜਾਇਆ ਗਿਆ।
ਮੇਰਾ ਖਿਆਲ ਹੈ ਇਹ ਗੱਲ ਵੀ ਗਲਤ ਕਰਦੇ ਨੇ। ਪਹਿਲਾਂ ਉੱਥੇ ਗਏ ਸੀ, ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ, ਦੇਖੋ ਮੈਨੂੰ ਹਾਲੇ ਪੱਕਾ ਵੀ ਪਤਾ ਹੈ ਨਹੀਂ ਕਿ ਸਾਡੇ ਕੁਝ ਬੰਦੇ ਉੱਥੇ ਗਏ ਸੀ, ਉਹਦੇ ਘਰ ਗਏ ਸੀ।
ਤੁਸੀਂ ਸੀ ਵਿੱਚ?
ਨਹੀਂ, ਮੈਂ ਨਹੀਂ ਸੀ ਗਿਆ।
ਤਾਂ ਕੀ ਲੱਗਦਾ ਹੈ ਕਿ ਹੁਣ Akali Dal ਦੋ ਪਾੜ ਨਜ਼ਰ ਆ ਰਹੀ ਹੈ ਸਾਨੂੰ? ਇਲੈਕਸ਼ਨ ਵੀ ਇਸ ਸਮੇਂ ਉਹ ਅਜਿਹਾ ਮਾਹੌਲ ਬਣਾ ਗਏ ਕਿ ਖੁਦ ਦੇ ਉਮੀਦਵਾਰ ਤੋਂ ਹੱਥ ਪਿੱਛੇ ਖਿੱਚ ਲਏ, ਕਿ ਇਸੇ ਤਰ੍ਹਾਂ Akali Dal ਚੱਲੇਗੀ?
ਕਦੇ ਵੀ Shiromani Akali Dal ਦੇ ਦੋ ਧੜੇ ਨਹੀਂ ਬਣੇ ਹਨ, ਕਦੇ ਵੀ। ਤੁਸੀਂ ਦੇਖੋ, ਹਮੇਸ਼ਾ ਇੱਕ ਧੜੇ ਨੂੰ ਲੋਕਾਂ ਨੇ ਐਕਸੈਪਟ ਕੀਤਾ। 89 ਦੇ ਵਿੱਚ ਮਾਨ ਸਾਹਿਬ ਨੇ ਇਲੈਕਸ਼ਨ ਲੜੀ, ਸਿਮਰਨਜੀਤ ਮਾਨ ਨੇ ਬਹੁਤ ਬੜੀ ਜਿੱਤ ਲੈ ਕੇ ਦਿੱਤੀ, ਸਾਡੀਆਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ ਉਦੋਂ ਵੀ। ਤੋ ਲੋਕਾਂ ਨੇ ਪੰਥ ਉਹਨਾਂ ਨੂੰ ਮੰਨ ਲਿਆ, ਪਰ ਸਾਡੀ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਪਰ ਜਿਹੜੀ ਅੱਜ ਜ਼ਮਾਨਤਾਂ ਜ਼ਬਤ ਹੋਈਆਂ ਨੇ, ਇਹ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ। ਇਹ ਠੀਕ ਹੈ ਦੋ ਸੀਟਾਂ ਤੇ ਗਈ ਹੈ, ਅੰਮ੍ਰਿਤਪਾਲ ਜੀ ਦੇ ਵੋਟਾਂ ਪਈਆਂ ਨੇ, ਖਾਲਸਾ ਜੀ ਨੂੰ ਵੋਟਾਂ ਪਈਆਂ ਨੇ, ਪਰ ਸਾਡੀ ਵੋਟ ਕਿੱਥੇ ਚਲੀ ਗਈ? ਕਾਂਗਰਸ ਚਲੀ ਗਈ, ਆਪ ਚਲੀ ਗਈ, ਬੀਜੇਪੀ ਚਲੀ ਗਈ। ਇਹਦਾ ਸਾਨੂੰ ਬਹੁਤ ਬੜਾ ਨੁਕਸਾਨ ਹੋਇਆ। ਇਹ ਵੋਟ ਮੋੜ ਕੇ ਲਿਆਉਣੀ ਸਾਡੇ ਕੋਲ ਬਹੁਤ ਔਖੀ ਹੋਊਗੀ। ਪਰ ਮੈਨੂੰ ਇਹ ਵਿਸ਼ਵਾਸ ਹੈ ਕਿ ਸਿਆਸਤ ਬਹੁਤ ਛੋਟੀ ਗੱਲ ਹੁੰਦੀ ਹੈ, ਸਿਆਸਤ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਸਿਆਸਤ ਬਿਨਾਂ ਤੁਹਾਨੂੰ ਕੋਈ ਇਹ ਨਹੀਂ ਹੈ ਵੀ ਤੁਸੀਂ ਮਰੀ ਜਾਣਾ ਹੁੰਦਾ, ਪਰ ਤੁਹਾਡਾ ਧਰਮ ਸਭ ਤੋਂ ਵੱਡੀ ਗੱਲ ਹੁੰਦੀ ਹੈ। ਜੇ ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਹੋ, ਧਰਮ ਨੂੰ ਉਹ ਕਰਦੇ ਹੋ, ਫਿਰ ਪਰਮਾਤਮਾ ਤੁਹਾਡੀ ਆਪਣੇ ਆਪ ਮਦਦ ਕਰਦਾ। ਔਰ ਜੇ ਅਸੀਂ ਸਹੀ ਹੋਵਾਂਗੇ, ਲੋਕ ਸਾਨੂੰ ਵੋਟਾਂ ਪਾ ਦੇਣਗੇ, ਜੇ ਉਹ ਠੀਕ ਹੋਣਗੇ ਉਹਨਾਂ ਨੂੰ ਪਾ ਦੇਣਗੇ। ਪਰ ਵੋਟਾਂ ਉਹਨਾਂ ਨੇ ਇੱਕ ਬੰਦੇ ਨੂੰ ਪਾਉਣੀਆਂ ਨੇ, ਦੋਵੇਂ ਪਾਸੇ ਨਹੀਂ ਵੀ ਅੱਧੀਆਂ ਵੋਟਾਂ ਉਹਨਾਂ ਨੂੰ ਪਾ ਦੇਣ, ਅੱਧੀਆਂ ਸਾਨੂੰ ਪਾ ਦੇਣ, ਇਹ ਕਦੇ ਵੀ ਨਹੀਂ ਹੋਣਾ।
ਤੁਹਾਨੂੰ ਬੀਜੇਪੀ ਦੇ ਏਜੰਟ ਕਿਹਾ ਜਾ ਰਿਹਾ ਇਸ ਟਾਈਮ।
ਦੇਖੋ, ਉਹ ਤਾਂ ਕੁਛ ਵੀ ਕਹਿ ਸਕਦੇ ਨੇ, ਅੱਡ ਹੋਣ ਤੋਂ ਪਹਿਲਾਂ ਕਦੇ ਕਿਹਾ ਸੀ ਉਹਨਾਂ ਨੇ ਕਿ ਅਸੀਂ ਏਜੰਟ ਆ ਬੀਜੇਪੀ ਦੇ? ਕਦੇ ਸਾਬਤ ਕਰ ਸਕਦੇ ਹੋ ਕਿ ਐਨਡੀਏ ਬਣਾਉਣ ਵਾਲਾ ਕੌਣ ਸੀ? ਸਾਹਿਬ ਪ੍ਰਕਾਸ਼ ਸਿੰਘ ਬਾਦਲ ਬਾਨੀ ਸੀ ਐਨਡੀਏ ਬਣਾਉਣ ਦੇ, ਅਨਕੰਡੀਸ਼ਨਲ ਉਹਨੇ ਸਪੋਰਟ ਕੀਤੀ ਸੀ ਔਰ ਮੇਰਾ ਖਿਆਲ ਹੈ ਵੀ ਹਜ਼ਾਰਾਂ ਵਾਰੀ ਮਿਲੇ ਹੋਣੇ। ਮੋਦੀ ਸਾਹਿਬ ਤਾਂ ਉਹਦੇ ਪੈਰੀਂ ਹੱਥ ਲਾਉਂਦੇ ਸੀ। ਸਾਹਿਬ Sukhbir Singh Badal ਕਿੰਨੇ ਵਾਰੀ ਮਿਲੇ ਨੇ? ਸਾਹਿਬ Sukhbir Singh Badal ਕਿੰਨੇ ਵਾਰੀ ਮਿਲੇ ਨੇ? ਹਰਸਿਮਰਤ ਕਿੰਨੇ ਕੁ ਵਾਰੀ ਮਿਲਿਆ? ਉਹਦੇ ਨਾਲ ਹੀ ਸੀ, ਇਕੱਠੇ ਸੀ ਅਸੀਂ। ਸਾਨੂੰ ਤਾਂ ਇੱਕ ਵਾਰ ਵੀ ਸਾਬਤ ਕਰ ਦੇਵੇ ਕਿ ਵੀ ਅਸੀਂ ਉਸ ਸਰਕਾਰ ਦੇ ਦੌਰਾਨ ਦੇ ਵਿੱਚ ਇੱਕ ਵਾਰ ਵੀ ਕਦੇ ਮਿਲੇ ਹੋਈਏ, ਕਿਤੇ ਇਹਨਾਂ ਦੇ ਨਾਲ ਜਾ ਕੇ ਮਿਲੇ ਹੋਈਏ। ਹਾਂ, ਮੈਂ ਸਹੁੰ ਖਾ ਕੇ ਕਹਿ ਸਕਦਾ ਕਿ ਮੈਂ ਇੱਕ ਵਾਰੀ ਅਮਿਤ ਸ਼ਾਹ ਨੂੰ ਮਿਲਿਆ।
ਉਦੋਂ ਮੀਟਿੰਗ ਕੀਤੀ ਗਈ ਸੀ? ਕਿਹੜੇ ਕਿਹੜੇ ਦਲਾਂ?
ਮੀਟਿੰਗ ਕੀਤੀ ਗਈ ਸੀ, 100% ਮੀਟਿੰਗ ਕੀਤੀ ਗਈ ਸੀ, ਪਰ ਉਸ ਗੱਲ ਦੀ ਸਜ਼ਾ ਵੀ ਅਸੀਂ ਸਭ ਤੋਂ ਵੱਧ ਭੁਗਤੀ ਹੈ। ਉਹਨੇ ਆਪ ਕਿਹਾ, ਹਾਲਾਂਕਿ ਸਾਡੀ ਕਾਂਗਰਸ ਨਾਲ ਕੋਈ ਲਗਾਓ ਨਹੀਂ ਹੈ, ਕਿ ਪੰਜਾਬ ਦੀ ਐਮਐਸਪੀ ਦੇ ਲਈ ਪੰਡਿਤ ਜਵਾਹਰ ਲਾਲ ਨਹਿਰੂ ਨੇ ਤੇ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਨੇ ਆਪਣੇ ਪੈਨ ਨਾਲ ਲਿਖਿਆ ਕਿ ਵੀ ਇਹਨਾਂ ਦੀ ਐਮਐਸਪੀ ਕਦੇ ਬੰਦ ਨਹੀਂ ਹੋਣੀ ਚਾਹੀਦੀ। ਪੰਜਾਬ ਕਰਕੇ ਅਸੀਂ 65 ਦੀ ਲੜਾਈ ਲੜ ਸਕੇ ਹਾਂ, ਅਦਰਵਾਈਜ਼ ਅਸੀਂ 65 ਦੀ ਲੜਾਈ ਨਹੀਂ ਸੀ ਲੜ ਸਕਦੇ। ਅਸੀਂ ਅਮਰੀਕਾ ਦੇ ਅੱਖਾਂ ਨਾਲ ਅੱਖਾਂ ਮਿਲਾ ਕੇ ਗੱਲ ਨਹੀਂ ਸੀ ਕਰ ਸਕਦੇ। ਅਸੀਂ ਤਾਂ ਉਹ ਤੋਂ ਕਣਕ ਲੈਂਦੇ ਸੀ, ਸਾਡਾ ਢਿੱਡ ਭਰਨ ਨੂੰ ਹੈ ਨਹੀਂ ਸੀ, ਪਰ ਪੰਜਾਬ ਆਏ ਨੇ ਨਵੇਂ ਬੀਜ ਮੰਗਾ ਕੇ ਸਾਡਾ ਢਿੱਡ ਭਰਿਆ, ਹਿੰਦੁਸਤਾਨ ਦਾ ਢਿੱਡ ਭਰਿਆ। ਤੇ ਉਹ ਲਿਖਿਆ ਅਸੀਂ ਐਮਐਸਪੀ ਪੰਜਾਬ ਦੀ ਬੰਦ ਹੀ ਨਹੀਂ ਕਰ ਸਕਦੇ ਹਾਂ। ਤੇ ਉਹਨਾਂ ਨੇ ਸਾਡੇ ਨਾਲ ਤਾਂ ਉਦੋਂ ਇਹ ਵੀ ਵਾਅਦਾ ਕੀਤਾ ਸੀ ਕਿ ਅਸੀਂ ਸਾਰੀਆਂ 22 ਫਸਲਾਂ 'ਤੇ ਐਮਐਸਪੀ ਦੇ ਦਾਂਗੇ, ਪੰਜਾਬ ਦਾ ਕਰਜ਼ਾ ਵੀ ਮਾਫ ਕਰ ਦਾਂਗੇ। ਡੱਲੇਵਾਲ ਸਾਹਿਬ ਨੂੰ ਅੱਜ ਬੁਲਾ ਕੇ ਪੁੱਛ ਲਓ, ਅਸੀਂ ਘਰੇ 10 ਬੰਦੇ ਹੋਵਾਂਗੇ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਫਸਲਾਂ 'ਤੇ ਐਮਐਸਪੀ ਦੇਣ ਨੂੰ ਤਿਆਰ ਨੇ, ਉਹ ਪੰਜਾਬ ਦਾ ਕਰਜ਼ਾ ਮਾਫ ਕਰਨ ਨੂੰ ਤਿਆਰ ਨੇ। ਉਹ ਕਹਿੰਦੇ ਜੀ ਸਾਰੇ ਹਿੰਦੁਸਤਾਨ ਦਾ ਕਰੋ। ਅਸੀਂ ਕਿਹਾ ਵੀ ਹਿੰਦੁਸਤਾਨ ਦਾ ਸਾਡੇ ਐਡਾ ਸਾਡਾ ਕੱਦ ਵੀ ਹੈ ਨਹੀਂ, ਅਸੀਂ ਹਿੰਦੁਸਤਾਨ ਦੀ ਗੱਲ ਕਰੀਏ। ਉਹ ਕਹਿੰਦੇ ਫਿਰ ਮੇਰਾ ਕਤਲ ਹੋ ਜਾਊਗਾ, ਤੇ ਅਸੀਂ ਫਿਰ ਚੁੱਪ ਕਰ ਗਏ। ਸੋ ਜੇ ਤਾਂ ਇਸ ਗੱਲ ਨੂੰ ਆਪਾਂ ਲੈ ਕੇ ਚੱਲਦੇ ਹਾਂ ਕਿ ਵੀ ਇਹਦੇ 'ਚ ਬੀਜੇਪੀ ਦਾ ਰਲੇਵਾਂ ਹੋ ਗਿਆ, ਜਿਨ੍ਹਾਂ ਨੇ ਇੰਨਾ ਚਿਰ ਰਿਹਾ ਉਹ ਬੰਦੇ ਕਹਿਣ, ਕੋਈ ਹੋਰ ਬੰਦਾ ਕਹੇ ਮੈਨੂੰ ਕੋਈ ਤਕਲੀਫ ਨਹੀਂ, ਜਿਹੜੇ ਉਹ ਬੰਦੇ ਕਹਿਣ। ਔਰ ਇਹਨਾਂ ਨਾਲ ਇੱਕ ਵਾਰ ਤਾਂ Sukhbir Singh Badal ਨੇ ਉਦੋਂ ਗੱਲ ਕਰਕੇ ਗਏ ਸੀ, ਇਹਨੇ ਵੀ ਕਿ ਉੱਥੇ ਬੁਲਾਇਆ ਸਾਨੂੰ, ਇਹ ਕਹਿ ਦੇਣ ਹੋ ਕੇ ਵੀ ਨਹੀਂ ਮਿਲਿਆ। ਇੱਕ ਅਸੀਂ ਨਹੀਂ ਸੀ, ਨਾਭਿਆ ਹਰੀ ਵੀ ਹੈਗਾ ਪ੍ਰੀਤ ਕਮਾਈਨ ਵਾਲਾ, ਉਹ ਵੀ ਸਾਡੇ ਨਾਲ ਸੀ। ਸਾਡੀਆਂ ਸਾਰੀਆਂ ਖੁੱਲ੍ਹ ਕੇ ਗੱਲਾਂ ਹੋਈਆਂ।
ਤੁਹਾਡੇ ਤੇ ਤਾਂ ਇਹ ਵੀ ਇਲਜ਼ਾਮਾਤ ਲਗਾਏ ਜਾਂਦੇ ਨੇ ਕਿ ਜਦੋਂ ਵੀ ਮੀਟਿੰਗਾਂ ਹੁੰਦੀਆਂ ਸੀ Akali Dal ਦੀਆਂ, ਤਾਂ ਹਰ ਇੱਕ Akali Dal ਦੀ ਮੀਟਿੰਗ ਦੇ ਵਿੱਚ ਤੁਸੀਂ ਗੱਠਜੋੜ ਦੇ ਨਾਲ ਸਹਿਮਤ ਹੁੰਦੇ ਸੀ ਕਿ ਸਾਨੂੰ ਗੱਠਜੋੜ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਪੰਜਾਬ ਦੇ ਵਿੱਚ ਆਪਣੀ ਹੋਂਦ ਕਾਇਮ ਕਰ ਸਕਾਂਗੇ।
ਦੇਖੋ, ਵਿਦਨ ਪਾਰਟੀ ਸਾਡੀਆਂ ਗੱਲਾਂ ਹੁੰਦੀਆਂ ਸੀ। ਬਹੁਤ ਬੰਦੇ ਕਹਿੰਦੇ ਸੀ ਕਿ ਬੀਜੇਪੀ ਨਾਲ ਸਮਝੌਤਾ ਕਰਨਾ ਚਾਹੀਦਾ, ਕਈ ਕਹਿੰਦੇ ਸੀ ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਵਿਦਨ ਪਾਰਟੀ ਗੱਲ ਕਰਦੇ ਹੋ, ਵਿਦਨ ਪਾਰਟੀ ਸਾਡੀ ਹੁੰਦੀ ਰਹੀ ਹੈ ਗੱਲ। ਬਹੁਤ ਬੰਦੇ ਕਹਿੰਦੇ ਸਾਡੇ ਵਿੱਚੋਂ, ਸਾਡੀ ਕੋਰ ਕਮੇਟੀ 'ਚ 22 ਬੰਦੇ ਨੇ, 22-23 ਬੰਦੇ ਨੇ ਤਕਰੀਬਨ, ਵੱਧ ਵੀ ਹੋਣਗੇ ਮੇਰਾ ਖਿਆਲ ਹੈ। ਪਰ ਮੇਰਾ ਖਿਆਲ ਹੈ ਅੱਧੇ ਕਹਿੰਦੇ ਸੀ ਕਰਨਾ ਚਾਹੀਦਾ, ਅੱਧੇ ਕਹਿੰਦੇ ਸੀ ਨਹੀਂ ਕਰਨਾ ਚਾਹੀਦਾ। ਇਹਦੇ 'ਚ ਇਹਨੂੰ ਤੁਸੀਂ ਬੀਜੇਪੀ ਨਾਲ ਜੋੜ ਕੇ ਕਹੋਗੇ, ਇਹ ਤਾਂ ਤੁਹਾਡੀ ਰਾਏ ਹੈ। ਹਰੇਕ ਬੰਦਾ ਆਪੋ ਆਪਣੀ ਰਾਏ ਦਿੰਦਾ ਵੀ ਕਰਨ ਦਾ ਫਾਇਦਾ ਹੈ ਜਾਂ ਨੁਕਸਾਨ ਹੈ।
ਪਰ ਹਰ ਵਾਰ ਸਵਾਲ ਤੁਹਾਡੇ ਤੇ ਹੀ ਕਿਉਂ ਚੁੱਕੇ ਜਾਂਦੇ ਸੀ? ਕਿਉਂਕਿ ਇੱਕ ਪਾਸੇ ਪਹਿਲਾਂ ਜਿਸ ਤਰ੍ਹਾਂ ਇਕੱਠੇ ਸੀ ਆਪਾਂ, ਤੁਸੀਂ ਕਿਹਾ ਕਿ ਸਰਦਾਰ Sukhbir Singh Badal ਸੁਣਦੇ ਨਹੀਂ ਸੀ ਜਾਂ ਹੁਣ ਮੰਨੀ ਨਹੀਂ ਸੀ, ਤਾਂ ਜੇਕਰ ਸੁਣਦੇ ਹੀ ਨਹੀਂ ਸੀ ਤਾਂ ਪਟਿਆਲਾ ਦੇ ਦੋ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਤੁਹਾਡੀ ਸੁਣਨ ਕਰਕੇ, ਉਹ ਸਾਰੀ ਕੀ ਕਹਾਣੀ?
ਦੇਖੋ, ਐ ਨਹੀਂ, ਇਹ ਤਾਂ ਮੈਨੂੰ ਹੀ ਪ੍ਰਧਾਨ ਰੱਖਿਆ ਜੀ। ਮੈਂ ਤਾਂ ਕਿਹਾ ਹੈ ਕਿ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹ ਮੈਨੂੰ ਸਿਆਸਤ ਦੇ ਵਿੱਚ ਲਿਆਉਣ ਵਾਲੇ ਉਹ ਨੇ। ਮੈਂ ਤਾਂ ਸਿਆਸਤ ਤੋਂ ਬਹੁਤ ਦੂਰ ਸੀ ਔਰ ਮੈਂ ਤਾਂ ਉਦੋਂ ਮਿੰਨਤਾਂ ਕਰਦਾ ਸੀ ਕਿ ਮੈਂ ਸਿਆਸਤ 'ਚ ਨਹੀਂ ਆਉਣਾ, ਤੁਸੀਂ ਜਿਹੜਾ ਵੀ ਕੈਂਡੀਡੇਟ ਖੜ੍ਹਾ ਕਰੋਗੇ ਉਹਦੀ ਮਦਦ ਕਰਾਂਗੇ। ਸਰਦਾਰ Sukhbir Singh Badal ਵੀ ਮੇਰੇ ਬਹੁਤ ਨੇੜੇ, ਜਦੋਂ ਵੀ ਕਿਤੇ ਪਟਿਆਲੇ ਆਏ ਨੇ, ਮੇਰੇ ਕੋਲ ਗਏ ਨੇ, ਘਰ ਗਏ ਨੇ। ਮੈਨੂੰ ਉਹਨਾਂ ਨੇ ਪ੍ਰਧਾਨ ਧੱਕੇ ਨਾਲ ਬਣਾਇਆ। ਮੈਂ ਤਾਂ ਸਰ ਰਣਧੀਰ ਸਿੰਘ ਰੱਖੜੇ ਨੂੰ ਪ੍ਰਧਾਨ ਬਣਾਇਆ ਸੀ, ਸਾਡੇ ਪਿੰਡ ਦਾ ਮੁੰਡਾ ਉਹ। ਔਰ ਮੈਂ ਉਹਨੂੰ ਬਹੁਤ ਕਿਹਾ ਸੀ ਯਾਰ ਵੀ ਮੇਰੇ 'ਤੇ ਐਲੀਗੇਸ਼ਨ ਆਊਗਾ ਕਿ ਮੈਂ ਉਹਦੀ ਪ੍ਰਧਾਨਗੀ ਖੋਹ ਕੇ ਮੈਂ ਆਪਣੇ ਤੋਂ ਕੋਲ ਲੈ ਰਿਹਾ, ਮੈਂ ਪ੍ਰਧਾਨ ਬਣਨਾ ਨਹੀਂ ਚਾਹੁੰਦਾ। ਉਹ ਕਹਿੰਦਾ ਨਹੀਂ, ਹੁਕਮਨਾਮਾ ਬਸ। ਉਹਨਾਂ ਦਾ ਇਹੀ ਗੱਲ ਹੁੰਦੀ ਵੀ ਹੁਕਮਨਾਮਾ ਬਸ, ਤਾਂ ਬਣਨਾ ਹੀ ਬਣਨਾ।
ਹੁਣ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ ਮਿਲ ਕੇ ਚੱਲ ਰਹੇ ਹੋ, ਪਰ ਪੁਰਾਣੀ ਗੱਲ ਦੇਖੀਏ ਤਾਂ ਉਹ ਕਿਹਾ ਜਾਂਦਾ ਸੀ ਕਿ ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ, ਉਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਕਦੇ ਸਾਨੂੰ ਇਕੱਠੇ ਨਹੀਂ ਨਜ਼ਰ ਆ ਸਕਦੇ। ਇਸ ਸਮੇਂ ਤੁਸੀਂ ਹੀ ਸਭ ਤੋਂ ਜ਼ਿਆਦਾ ਇਕੱਠੇ ਖੜੇ ਹੋਏ ਹੋ।
ਸਭ ਤੋਂ ਵੱਧ ਨਾ ਅੱਜ ਇਕੱਠਿਆਂ ਨਾ ਪਹਿਲਾਂ ਅਸੀਂ ਕੋਈ ਦੁਸ਼ਮਣੀ ਸਾਡੀ। ਕਦੇ ਮੇਰਾ ਇੱਕ ਬਿਆਨ ਕੱਢ ਕੇ ਦਿਖਾ ਦਿਓ ਜਿਹੜਾ ਮੈਂ ਚੰਦੂਮਾਜਰੇ ਦੇ ਬਿਆਨ ਪਹਿਲਾਂ ਤੇ ਜਿਹੜੀ ਗੱਲ ਕਹਿ ਰਹੇ ਨੇ, ਇੱਕ ਵੀ ਦੱਸ ਦਿਓ ਵੀ ਮੈਂ ਕਿਹਾ ਹੋਵੇ ਚੰਦੂਮਾਜਰੇ ਨੂੰ ਮਾੜਾ ਕਿਹਾ ਹੋਵੇ, ਇੱਕ ਵੀ। ਮੈਂ ਕਹਿੰਦਾ ਜੋ ਮਰਜ਼ੀ ਕਰ ਲੈ ਮੇਰੇ ਨਾਲ। ਜਦੋਂ ਨਾ ਤੁਸੀਂ ਅੱਡ ਹੁੰਦੇ ਹੋ, ਫਰਕ ਪੈ ਜਾਂਦਾ। ਮੈਂ ਤਾਂ ਕਦੇ ਐਨ ਕੇ ਸ਼ਰਮੇ ਨੂੰ ਵੀ ਮਾੜਾ ਨਹੀਂ ਕਿਹਾ। ਐਨ ਕੇ ਸ਼ਰਮੇ ਦਾ ਵੀ ਰੋਜ਼ ਟੈਲੀਫੋਨ ਆਉਂਦਾ ਸੀ, ਮੇਰਾ ਖਿਆਲ ਰਾਤ ਨੂੰ ਸਹੁੰ ਖਵਾ ਕੇ ਅੱਜ ਟੈਲੀਫੋਨ ਦਾ ਕਢਾ ਕੇ ਦੇਖੋ, ਰਾਤ ਨੂੰ 10 ਵਜੇ, ਰੱਖੜਾ ਸਾਹਿਬ ਕਿਵੇਂ ਕਰੋ, ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਕਿਉਂਕਿ ਉਹਨੂੰ ਪਤਾ ਸੀ ਵੀ ਅਮਿਤ ਸ਼ਾਹ ਨੂੰ ਮਿਲ ਕੇ ਆਇਆ, ਜੋ ਮਰਜ਼ੀ ਕਹੋ ਪ੍ਰਧਾਨ ਸਾਹਿਬ ਨੂੰ ਕਹੋ ਜੀ, ਜਿਵੇਂ ਮਰਜ਼ੀ ਕਰੋ, ਸਮਝੌਤਾ ਕਰਾਓ ਜੀ। ਚਲੋ ਮੈਂ ਵੀ ਉਹਨੂੰ ਕਹਿੰਦਾ ਸੀ ਵੀ ਚੱਲ ਠੀਕ ਹੈ। ਔਰ ਸਾਰੀ ਇਲੈਕਸ਼ਨ ਦੇ ਵਿੱਚ ਅਸੀਂ ਕਹਿੰਦੇ ਰਹੇ ਕਿ ਤੁਹਾਡਾ ਕੈਂਡੀਡੇਟ ਬਹੁਤ ਵਧੀਆ ਹੈ, ਇਕੱਠੇ ਵੀ ਹੋ ਸਕਦੇ ਨੇ, ਅੱਡ ਵੀ ਹੋ ਸਕਦੇ ਨੇ। ਇਹ ਤਾਂ ਹੀ ਰਾਤੋਂ ਰਾਤ ਬੰਦਾ, ਅਸੀਂ ਰਾਤੋਂ ਰਾਤ ਬੀਜੇਪੀ 'ਚ ਜਾ ਰਹੇ, ਇਹ ਤਾਂ ਨਹੀਂ ਗੱਲ ਵੀ ਰਾਤੋਂ ਰਾਤ ਜਾ ਵੜੇ। ਜਦੋਂ ਅਸੀਂ ਪਾਰਟੀ ਦੇ ਵਿੱਚ ਸੀ ਉਦੋਂ ਤਾਂ ਕਿਹਾ ਨਹੀਂ ਉਹਨੇ ਬੀਜੇਪੀ 'ਚ ਕਹਿਣਾ, ਉਦੋਂ ਵੀ ਕਹਿਣਾ ਚਾਹੀਦਾ ਸੀ ਉਹਨੂੰ, ਪਰ ਉਦੋਂ ਨਹੀਂ ਕਿਹਾ। ਅੱਜ
ਲਗਾਤਾਰ ਪ੍ਰਧਾਨ ਦੇ ਚਿਹਰੇ ਨੂੰ ਲੈ ਕੇ ਮੰਗ ਕਰ ਰਹੇ ਹੋ, ਪ੍ਰਧਾਨ ਦਾ ਅਸਲੀ ਚਿਹਰਾ ਚਾਹੁੰਦੇ ਕਿਹਨੂੰ ਹੋ?
ਮੈਂ ਕਦੇ ਇਹ ਵੀ ਨਹੀਂ ਕਿਹਾ, ਪ੍ਰਧਾਨ ਸਾਹਿਬ ਕੋਲ ਜਾ ਕੇ ਅਸੀਂ ਕਹਿੰਦੇ ਵੀ ਰਹੇ ਹਾਂ, ਪਰ ਪਬਲਿਕਲੀ ਮੈਂ ਕਦੇ ਵੀ ਨਹੀਂ ਕਿਹਾ। ਨਾ ਮੈਂ ਇਸ ਗੱਲ ਦੇ ਬਹੁਤਾ ਹੱਕ ਸੀ, ਸਾਡੀ ਡਿਊਟੀ ਸੀ ਕਿ ਵਿਦਇਨ ਪਾਰਟੀ ਬੈਠ ਕੇ ਅਸੀਂ ਗੱਲ ਕਰਦੇ। ਕਦੇ ਇੱਕ ਬਿਆਨ ਕੱਢ ਦਿਓ ਮੇਰਾ ਜਿਹਦੇ 'ਚ ਮੈਂ ਕਿਹਾ ਹੋਵੇ ਕਿ ਵੀ ਪ੍ਰਧਾਨ ਨੂੰ ਹਟਾਓ ਜਾਂ ਪ੍ਰਧਾਨ ਕੋਈ ਹੋਰ ਲਾਓ, ਇਹ ਤਾਂ ਕਦੇ ਗੱਲ ਚੱਲੀ ਓ ਨਹੀਂ, ਨਾ ਮੈਂ ਅੱਜ ਕਹਿਣਾ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ,
ਰੱਖੜਾ ਸਾਹਿਬ, ਫਿਰ ਬਾਗੀ ਧੜੇ ਦੇ ਵਿੱਚ ਖੜਨ ਦਾ ਕੀ ਅਸੀਂ ਮਕਸਦ ਸਮਝੀਏ? ਕਿਉਂਕਿ ਪ੍ਰਧਾਨ ਨੂੰ ਵੀ ਨਹੀਂ ਹਟਾਉਣਾ, ਅਸੀਂ ਖੜੇ ਵੀ ਦੂਜੇ ਪਾਸੇ ਹਾਂ ਜੋ ਪ੍ਰਧਾਨ ਨੂੰ ਬਦਲਣਾ ਚਾਹੁੰਦੇ ਨੇ।
ਸਭ ਤੋਂ ਵੱਡਾ ਸੁਣੋ ਗੱਲ, ਦੇਖੋ ਇਹ ਹਾਲਾਤ ਕੌਣ ਨਹੀਂ ਜਾਣਦਾ ਪੰਜਾਬ ਦਾ ਕਿ ਪੰਜਾਬ ਦੇ ਵਿੱਚ ਕੀ ਹੋਇਆ। ਕਦੇ Shiromani Akali Dal ਦਾ ਇੰਨਾ ਮਾੜਾ ਹਾਲ ਹੋਇਆ? ਇੱਕ ਵਾਰ ਦੱਸ ਦਿਓ ਕਿ ਵੀ ਇਹੋ ਜਿਹਾ ਮਾੜਾ ਹਾਲ ਹੋਇਆ ਹੋਵੇ, ਸਿਵਾਏ ਜਦੋਂ ਮਾਨ ਸਾਹਿਬ ਖੜ੍ਹੇ ਹੋਏ ਨੇ ਉਦੋਂ ਵੀ ਲੋਕਾਂ ਨੇ ਪੰਥ ਨੂੰ ਵੋਟ ਪਾਈ ਸੀ, ਪੰਥ ਨੂੰ ਵੋਟ ਪਾਈ ਸੀ, ਉਹਨਾਂ ਨੂੰ ਵੋਟ ਪਾਈ ਸੀ, ਸਾਨੂੰ ਨਕਾਰਿਆ ਨਹੀਂ ਸੀ। ਹੁਣ ਲੋਕ ਸਾਨੂੰ ਨਕਾਰਨ ਲੱਗ ਗਏ। ਜਿਹੜੇ ਲੋਕ ਕਹਿੰਦੇ ਸੀ ਪੰਥ ਤੋਂ ਬਿਨਾਂ ਵੋਟ ਹੀ ਨਹੀਂ ਪਾਉਣੀ, ਤੱਕੜੀ ਤੋਂ ਬਿਨਾਂ ਵੋਟ ਹੀ ਨਹੀਂ ਪਾਉਣੀ, ਅੱਜ ਸਾਡੇ ਉਲਟ ਬੋਲ ਰਹੇ ਨੇ।
ਉਸ ਦੇ ਨਾਲ ਹੀ ਇੱਕ ਹੋਰ ਸਵਾਲ ਸਾਹਮਣੇ ਆਉਂਦਾ, ਤੁਸੀਂ ਕਿਹਾ ਕਿ ਪੰਥ ਦੀ ਗੱਲ ਕਰ ਰਹੇ ਹੋ, ਦੂਜੇ ਪਾਸੇ ਲਗਾਤਾਰ ਜਿਸ ਧੜੇ 'ਚ ਹੁਣ ਤੁਸੀਂ ਖੜੇ ਹੋਏ ਹੋ ਉਹ ਇਹੋ ਗੱਲ ਕਹਿੰਦਾ ਏ ਕਿ ਪੰਥ ਦੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਪੰਥ ਨੂੰ ਤੇ Akali Dal ਨੂੰ ਅੱਗੇ ਲੈ ਕੇ ਆਉਣਾ ਹੈ, ਪਰ ਸਾਨੂੰ ਪ੍ਰਧਾਨ ਨਹੀਂ ਚਾਹੀਦਾ। ਦੂਜੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਕਿਸੇ ਨੂੰ ਪ੍ਰਧਾਨਗੀ ਵੀ ਨਹੀਂ ਚਾਹੀਦੀ। ਫਿਰ ਅਸਲ ਦੇ ਵਿੱਚ ਚਿਹਰਾ ਹੋਵੇਗਾ ਕੌਣ ਪ੍ਰਧਾਨ ਦਾ?
ਦੇਖੋ, ਸਾਡੀ ਕੋਸ਼ਿਸ਼ ਹੈ ਕਿ ਧਾਰਮਿਕ ਬੰਦੇ ਨੂੰ ਬੁਲਾਏ, ਕਿ ਚੰਗੇ ਬੰਦੇ ਨੂੰ ਬੁਲਾ ਲਈਏ, ਇਹ ਤਾਂ ਟਾਈਮ ਦੱਸੂਗਾ। ਦੇਖੋ, ਇਹ ਟਾਈਮ ਤੋਂ ਪਹਿਲਾਂ ਗੱਲ ਕਹਿਣੀ ਬਹੁਤ ਔਖਾ ਹੁੰਦਾ ਹੈ। ਜਦੋਂ ਤੁਸੀਂ ਕੋਈ ਡਿਸੀਜਨ ਕਰਦੇ ਹੋ, ਉਹਦੇ ਵਿੱਚ ਕੀ ਚੀਜ਼ ਮੂਹਰੇ ਆ ਜਾਵੇ, ਕੀ ਨੇੜੇ ਆ ਜਾਵੇ, ਇਹ ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਅੱਜ ਤਾਂ ਸਾਡੀ ਸੋਚ ਹੈ ਕਿ ਕੋਈ ਚੰਗਾ ਬੰਦਾ ਲੈ ਕੇ ਆਈਏ, ਕੋਈ ਕਲਾਊਟ ਨਾ ਜਿੱਤੇ ਹੋਵੇ, ਧਾਰਮਿਕ ਬੰਦਾ ਆ ਜਾਵੇ ਕੋਈ ਹੋਰ, ਪਰ ਜਿੰਨਾ ਚਿਰ ਡਿਸੀਜਨ ਨਹੀਂ ਹੁੰਦਾ ਓਨਾ ਚਿਰ ਕਹਿਣਾ ਬਹੁਤ ਔਖਾ ਹੁੰਦਾ ਵੀ ਕੌਣ ਆਊਗਾ।
ਧਾਰਮਿਕ ਬੰਦੇ ਦੀ ਗੱਲ ਕੀਤੀ ਆ,
ਜਦੋਂ ਤੁਸੀਂ ਇੱਕ ਟਾਰਗੇਟ ਕਰ ਲਓ ਨਾ ਵੀ ਫਲਾਣੇ ਨੂੰ ਬਣਾਉਣਾ, ਫਿਰ ਤੁਸੀਂ ਕਹਿ ਸਕਦੇ ਵੀ ਯਾਰ ਸਾਡੇ ਫਲਾਣੇ ਨੂੰ ਬਣਾਉਣ ਦੀ ਸਲਾਹ ਹੈਗੀ।
ਧਾਰਮਿਕ ਬੰਦੇ ਦੀ ਗੱਲ ਕਰ ਰਹੇ ਹੋ, ਉੱਥੇ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੀ ਬਿਆਨ ਆਇਆ ਸੀ ਕਿ Akali Dal ਇਕੱਠੀ ਮਿਲ ਕੇ ਚੱਲੇਗੀ ਤਾਂ ਹੀ ਕੁਝ ਬਣੇਗਾ, ਇੱਕ ਬੰਦ ਕਮਰੇ 'ਚ ਬਹਿ ਕੇ ਮੀਟਿੰਗ ਕਰਨੀ ਚਾਹੀਦੀ ਆ। ਕੋਈ ਜਲੰਧਰ ਮੀਟਿੰਗ ਕਰ ਰਿਹਾ ਹੈ, ਕੋਈ ਚੰਡੀਗੜ੍ਹ ਮੀਟਿੰਗ ਕਰ ਰਿਹਾ ਹੈ, ਵੱਖਰੀ ਵੱਖਰੀ ਮੀਟਿੰਗ ਕਰਕੇ Akali Dal ਦਾ ਕੋਈ ਵੀ ਸਮਾਧਾਨ ਸਾਹਮਣੇ ਨਹੀਂ ਆਊਗਾ।
100% ਇਸ ਗੱਲ ਨਾਲ ਅਸੀਂ ਉਹਨਾਂ ਦੇ ਨਾਲ ਭਾਈ ਸਾਹਿਬ ਨਾਲ ਸਹਿਮਤ ਹਾਂ, ਪਰ ਜਿੰਨਾ ਚਿਰ ਅਸੀਂ ਅਕਾਲ ਤਖਤ ਸਾਹਿਬ 'ਤੇ ਜਾਂਦੇ ਨਹੀਂ, ਮਾਫੀ ਨਹੀਂ ਮੰਗਦੇ, ਓਨਾ ਚਿਰ ਤਾਂ ਸਾਡਾ ਕੋਈ ਹੈ ਹੀ ਨਹੀਂ ਨਾ। ਸਭ ਤੋਂ ਬੜਾ ਸਾਡੇ ਮਨ 'ਤੇ ਬੋਝ ਇਹੀ ਸੀ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ, ਜੋ ਸਜ਼ਾ ਲਾਉਣਾ ਉਹ ਭੁਗਤਣੀ ਚਾਹੀਦੀ ਹੈ। ਸਾਡਾ ਸਭ ਤੋਂ ਵੱਡਾ ਟਾਰਗੇਟ ਇਹ ਹੈ, ਨਾ ਸਰਕਾਰ ਬਣਾਉਣ ਨਾਲ ਹੈ, ਨਾ ਪ੍ਰਧਾਨ ਬਣਾਉਣ ਨਾਲ ਹੈ, ਨਾ ਕਿਸੇ ਹੋਰ ਨਾਲ। ਸਭ ਤੋਂ ਵੱਡੀ ਸਾਡੀ ਗੱਲ ਇਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾਏ ਅਸੀਂ, ਹੁਣ ਸਾਨੂੰ ਬੁਲਾ ਲੈਣਗੇ, ਸਾਨੂੰ ਜੋ ਵੀ ਸਜ਼ਾ ਲਾਉਣਗੇ। ਮੈਂ ਤਾਂ ਇਹ ਵੀ ਕਹਿਣਾ, ਤੁਸੀਂ ਪ੍ਰਧਾਨਗੀ ਦੀ ਗੱਲ ਕਰਦੇ ਹੋ ਕਿ ਜੇ ਸਾਨੂੰ ਇਹ ਕਹਿਣਗੇ ਤੁਸੀਂ ਪੋਲੀਟਿਕਸ ਨਹੀਂ ਕਰਨੀ, ਤੁਸੀਂ ਆਪਣੇ ਘਰੇ ਬੈਠਣਾ ਹੈ, ਅਸੀਂ ਉਹ ਵੀ ਗੱਲ 100% ਮੰਨਾਂਗੇ ਉਹਨਾਂ ਦੀ।
ਭਾਈ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਨੂੰ ਹੁਣ ਨਾਲ ਲੈ ਕੇ ਚੱਲੋਗੇ?
ਦੇਖੋ, ਇਹ ਤਾਂ ਟਾਈਮ ਦੱਸੂਗਾ। ਟਾਈਮ ਤੋਂ ਪਹਿਲਾਂ ਉਹ ਸਾਨੂੰ ਨਾਲ ਲੈ ਕੇ ਚੱਲਦੇ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਇਹ ਅੱਜ ਕਹਿਣਾ ਬਹੁਤ ਔਖਾ ਹੈ, ਕਿੰਨਾ ਕੁ ਉਹ ਹੁੰਦਾ। ਦੇਖੋ, ਮੈਂ ਪਹਿਲਾਂ ਵੀ ਗੱਲ ਕਹੀ ਸੀ ਇਹ ਕਿ ਦੋ ਚੀਜ਼ਾਂ ਦੇ ਮੈਂ ਅੰਮ੍ਰਿਤਪਾਲ ਸਾਹਿਬ ਦੇ ਖਿਲਾਫ ਸੀ ਕਿ ਜਦੋਂ ਉਹਨਾਂ ਨੇ ਫਰਨੀਚਰ ਨੂੰ ਉੱਥੇ ਜਾ ਕੇ ਜਲੰਧਰ ਅੱਗ ਲਾਈ, ਮੈਂ ਉਹਦੇ ਹੱਕ 'ਚ ਨਹੀਂ ਸੀ। ਮੇਰਾ ਇੰਡੀਵਿਜੂਅਲ, ਮੈਂ ਆਪਣੀ ਗੱਲ ਕਰਦਾ ਕਿ ਅੱਜ ਬਜ਼ੁਰਗ ਬੰਦੇ ਜਾਂਦੇ ਨੇ, ਉਹ ਸ਼ਰਧਾ ਦੇ ਨਾਲ ਜਾਂਦੇ ਨੇ ਗੁਰਦੁਆਰਾ ਸਾਹਿਬ, ਪਰ ਥੱਲੇ ਬੈਠ ਨਹੀਂ ਸਕਦੇ ਉਹ, ਪਰ ਬੈਂਚਾਂ ਨੂੰ ਨੀਵਾਂ ਕਰ ਲੈਣਾ, ਥੱਲੇ ਕਰ ਲੈਣਾ। ਜਿਹੜਾ ਗੁਰੂ ਸਾਹਿਬ ਦੀ ਹਾਜ਼ਰੀ ਜਾਂਦਾ ਉਹਦਾ ਮੁਕਾਬਲੇ 'ਚ ਕੋਈ ਸੋਚ ਵੀ ਨਹੀਂ ਸਕਦਾ ਕਿ ਮੈਂ ਉਹਦੇ ਬਰਾਬਰ ਜਾ ਕੇ ਬੈਠੂੰਗਾ ਕਰਕੇ। ਸੋ ਉਹ ਉਹਨਾਂ ਦੀ। ਦੂਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਲੈ ਕੇ ਜਾਣਾ, ਇਹ ਦੋ ਚੀਜ਼ਾਂ ਦੇ ਮੈਂ ਹੱਕ 'ਚ ਨਹੀਂ ਸੀ ਕਿ ਨਹੀਂ ਕਰਨੇ ਚਾਹੀਦੇ ਸੀ। ਇਹ ਚੀਜ਼ ਦੇ ਮੈਂ 100% ਵਿਰੁੱਧ ਸੀ ਕਿ ਜੋ ਉਹਨਾਂ ਦੇ ਨਾਲ NSA ਲਾਇਆ, ਉਹਨਾਂ ਦੀ ਐਡੀ ਬੜਾ ਕਸੂਰ ਨਹੀਂ ਸੀ। ਫਿਰ ਇਕੱਲਾ NSA ਲਾਇਆ, ਕਿੱਥੇ ਜਾ ਕੇ ਛੁੱਟਦਾ ਵਿਚਾਰਾ ਉਹ, ਲੋਕਾਂ ਨੇ ਕਿੱਡਾ ਬੜਾ ਸਤਿਕਾਰ ਦਿੱਤਾ ਉਹਨੂੰ।
ਇਹਨਾਂ ਚੀਜ਼ਾਂ ਦੇ ਮੈਂ ਹੱਕ 'ਚ ਹਾਂ, 100% ਹੱਕ 'ਚ ਹਾਂ। ਚੰਗੇ ਕੰਮ ਕਰ ਰਿਹਾ ਸੀ ਉਹ, ਨਸ਼ੇ ਛੁਡਾਉਣ ਦੀ ਗੱਲ ਕਰਦਾ ਸੀ, ਸਿੰਘ ਸਜਣ ਦੀ ਗੱਲ ਕਰਦਾ ਸੀ, ਕੇਸ ਰੱਖਣ ਦੀ ਗੱਲ ਕਰਦਾ ਸੀ, ਆਪਣੇ ਧਰਮ 'ਚ ਪੱਕੇ ਰਹਿਣ ਦੀ ਗੱਲ ਕਰਦਾ ਸੀ। ਇਹ ਗੱਲਾਂ ਉਹਦੇ ਬਹੁਤ ਪੋਜ਼ੀਟਿਵ ਸੀ ਔਰ ਨਾਲ ਇੱਕ ਲਹਿਰ ਲੈ ਕੇ ਵੀ ਚੱਲਿਆ ਉਹ। ਪਰ ਮੇਰੀ ਆਪਣੀ ਉਹ ਹੋ ਸਕਦਾ ਵੀ ਸਾਰੇ ਲੋਕਾਂ ਦੀ ਇਹ ਗੱਲ ਹੋਵੇ ਵੀ ਜਿਹੜੀ ਫਰਨੀਚਰ ਨੂੰ ਅੱਗ ਲਾਉਣੀ ਚੰਗੀ ਸੀ ਇਹ, ਪਰ ਮੈਂ ਇਸ ਗੱਲ ਨੂੰ ਚੰਗੀ ਨਹੀਂ ਸਮਝਦਾ। ਬਜ਼ੁਰਗ ਆਉਂਦੇ ਨੇ, ਉਹ ਅੱਜ ਕੱਲ੍ਹ ਗੋਡਿਆਂ ਦੀ ਪ੍ਰੋਬਲਮ ਤਾਂ ਮੇਰਾ ਖਿਆਲ ਹੈ 70-80% ਬੰਦਿਆਂ ਨੂੰ ਹੈ। ਉਹ ਬੜੀ ਸ਼ਰਧਾ ਦੇ ਨਾਲ ਬੈਠਦੇ ਨੇ ਔਰ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹ ਘੱਟ ਜਾਂਦੇ ਨੇ, ਬਜ਼ੁਰਗ ਜ਼ਿਆਦਾ ਜਾਂਦੇ ਨੇ। ਅਤੇ ਨਾ ਹੀ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ ਲਿਜਾਣ ਦੇ ਹੱਕ 'ਚ। ਮੈਂ ਤਾਂ
ਬਟ ਹੁਣ ਜੋ ਤੁਹਾਡਾ ਧੜਾ ਆਇਆ, ਉਹ ਕਹਿ ਰਿਹਾ ਕਿ ਅਸੀਂ ਨਾਲ ਲੈ ਕੇ ਚੱਲਾਂਗੇ, ਪਰ ਉੱਥੇ ਹੀ ਦੂਜਾ ਸਵਾਲ ਇਹ ਹੈ, ਜੇਕਰ ਨਾਲ ਹੀ ਲੈ ਕੇ ਚੱਲਣਾ ਸੀ, ਉਹ ਵੀ ਪੰਥ ਨੂੰ ਸਾਂਭ ਰਹੇ ਆ, ਤੁਸੀਂ ਵੀ ਪੰਥ ਨੂੰ ਸਾਂਭ ਰਹੇ ਹੋ, ਫਿਰ ਉਹਨਾਂ ਦੇ ਖਿਲਾਫ ਉਮੀਦਵਾਰ ਕਿਉਂ ਖੜਾ ਕੀਤਾ Akali Dal?
ਸਾਡੀ ਲੜਾਈ ਕੀ ਹੈ, ਅੱਡ ਕਿਉਂ ਹੋਏ ਆ? ਅਸੀਂ ਤਾਂ ਬਹੁਤ ਜ਼ੋਰ ਲਾਇਆ ਸੀ ਕਿ ਉਹਨਾਂ ਦੋਹਾਂ ਦੇ ਮੁਕਾਬਲੇ 'ਚ ਬੰਦਾ ਨਾ ਖੜਾ ਕਰੀਏ। ਆਦੇਸ਼ ਨੂੰ ਕੱਢਣਾ ਕਿੱਡੀ ਕੁ ਸਿਆਣਪ ਸੀ, ਸਟੇਜ ਤੋਂ ਹੀ ਕੱਢਤਾ। ਮੈਂ ਪੁੱਛਿਆ ਸੀ ਸਰ Sukhbir Singh Badal ਵੀ ਤੁਸੀਂ ਇਹ ਕੀ ਕੀਤਾ? ਕਹਿੰਦਾ ਯਾਰ ਵਿਰਸਾ ਸਿੰਘ ਵਲਟੋਹਾ ਕਹਿੰਦਾ ਵੀ ਮੈਂ ਕਾਗਜ਼ ਵਾਪਸ ਕਰ ਲੂੰਗਾ। ਮੈਂ ਕਿਹਾ ਜੀ ਚੰਗੀ ਗੱਲ ਹੋ ਜਾਂਦੀ ਵਿਰਸਾ ਸਿੰਘ ਵਲਟੋਹਾ ਕਾਗਜ਼ ਵਾਪਸ ਲੈਂਦਾ, ਅਸੀਂ ਤਾਂ ਪਹਿਲਾਂ ਹੀ ਮਿੰਨਤਾਂ ਕਰਦੇ ਸੀ ਤੁਹਾਨੂੰ ਕਿ ਜੀ ਆਪਾਂ ਉੱਥੇ ਭਾਈ ਸਾਹਿਬ ਦੇ ਮੁਕਾਬਲੇ 'ਚ ਬੰਦਾ ਨਾ ਖੜਾ ਕਰੀਏ, ਖਾਲਸੇ ਦੇ ਮੁਕਾਬਲੇ 'ਚ ਆਪਾਂ ਬੰਦਾ ਨਾ ਖੜੀਏ, ਪੰਥਕ ਬੰਦੇ ਨੇ ਉਹ, ਆਪਾਂ ਨੂੰ ਕੀ ਫਰਕ ਪੈ ਜਾਊਗਾ? ਆਪਾਂ ਕੋਈ ਇਹ ਹੈ ਵੀ ਆਪਾਂ 13-13 ਸੀਟਾਂ ਜਿੱਤ ਜਾਣੀਆਂ ਨੇ, ਆਪਣੇ ਬਹੁਤ ਵੱਡੀ ਗੱਲ ਹੈ ਆਪਣੀ। ਬਹੁਤ ਕਿਹਾ ਸੀ, ਇੱਕ ਵਾਰ ਨਹੀਂ ਕਿਹਾ, ਕਿੰਨੇ ਵਾਰੀ ਕਿਹਾ। ਅਰੇ ਮੈਂ ਇਕੱਲੇ ਨੇ ਨਹੀਂ ਕਿਹਾ, ਅੱਜ ਜਿਹੜੇ ਅੱਜ ਉਹਨਾਂ ਦੇ ਨਾਲ ਉਹਨਾਂ ਨੂੰ ਸਹੁੰ ਖਵਾ ਕੇ ਪੁੱਛੋ, ਉਹਨਾਂ ਨੇ ਕਿਹਾ ਨਹੀਂ, ਉਹ ਵੀ ਕਹਿੰਦੇ ਰਹੇ ਨੇ, ਸਾਰੇ ਬੰਦਿਆਂ ਨੇ ਕਿਹਾ। ਅੱਜ ਝੁੰਦਾ ਸਾਹਿਬ ਨੂੰ ਸਹੁੰ ਖਵਾ ਕੇ ਪੁੱਛ ਲਓ ਕਿ ਉਹਨਾਂ ਨੇ ਕਿਹਾ ਸੀ ਕਿ ਨਹੀਂ ਕਿਹਾ ਵੀ ਨਾ ਆਪਾਂ ਬੰਦਾ ਖੜਾ ਕਰੀਏ। ਕੋਈ ਨਹੀਂ ਚਾਹੁੰਦਾ ਕਿ ਉੱਥੇ ਬੰਦਾ ਖੜਾ ਕਰੀਏ, ਸਿਰਫ ਉਹਨਾਂ ਨੇ ਆਪਣੀ ਜਿੱਦ ਨਾਲ ਹੀ ਬਸ ਹੁਕਮਨਾਮਾ ਹੈ।
Akali Dal ਦੀਆਂ 10 ਸੀਟਾਂ ਤੋਂ ਜ਼ਮਾਨਤ ਜ਼ਬਤ ਹੋ ਜਾਂਦੀ ਹੈ ਤੇ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਜਿੱਤਦੇ ਨੇ ਤਾਂ ਉੱਥੇ ਇੱਕ ਗੱਲ ਕਹੀ ਜਾਂਦੀ ਹੈ ਕਿ ਬਾਦਲ ਪਰਿਵਾਰ ਜਿੱਤ ਗਿਆ ਤੇ Akali Dal ਹਾਰ ਗਿਆ।
ਜੇ ਤਾਂ ਉਹ ਬਠਿੰਡੇ ਦੇ ਪ੍ਰਧਾਨ ਨੇ, ਉਹ ਇਹ ਸਮਝਦੇ ਨੇ ਵੀ Akali Dal ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ, ਮੇਰੇ ਜ਼ਿੰਮੇਵਾਰ ਤਾਂ ਬਠਿੰਡੇ ਦੀ ਆ, ਬਠਿੰਡਾ ਮੈਂ ਜਿੱਤਦਾ, ਮੈਂ ਪਹਿਲਾਂ ਵੀ ਜਿੱਤਿਆ, ਮੈਂ ਅੱਜ ਵੀ ਜਿੱਤਿਆ, ਫੇਰ ਤਾਂ ਕੋਈ ਦੌਰ, ਫੇਰ ਗੱਲ ਠੀਕ ਹੈ ਉਹਨਾਂ ਦੀ। ਜੇ ਉਹ Shiromani Akali Dal ਦੇ ਪ੍ਰਧਾਨ ਨੇ ਤਾਂ ਉਹ ਪੰਜਾਬ ਦੀ ਸਾਰੀ ਦੀ ਜ਼ਿੰਮੇਵਾਰੀ ਲੈਣਾ ਬਣਦਾ। ਜਦੋਂ ਜਿੱਤੇ ਸੀ ਉਦੋਂ ਬਠਿੰਡੇ ਦੀ ਇਕੱਲੇ ਦੀ ਜ਼ਿੰਮੇਵਾਰੀ ਲਈ ਸੀ ਉਹਨਾਂ ਨੇ। ਜਦੋਂ 12 ਸਾਡੀ ਸਰਕਾਰ ਬਣੀ, 97 ਸਾਡੀ ਸਰਕਾਰ ਬਣੀ, ਉਦੋਂ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਲਈ ਵੀ ਸਾਰਾ ਪੰਜਾਬ ਅਸੀਂ ਜਿਤਾਇਆ। ਅੱਜ ਆਪਾਂ ਇਕੱਲੇ ਬਠਿੰਡੇ ਦੀ ਗੱਲ ਕਰਦੇ ਹਾਂ, ਕਿਹੜੇ ਕਾਰਨਾਂ ਕਰਕੇ ਜਿੱਤੇ? ਦੇਖੋ ਮੈਂ ਉਹਨਾਂ ਗੱਲਾਂ ਜਾਣਨਾ ਨਹੀਂ ਚਾਹੁੰਦਾ ਕਿਉਂਕਿ ਸਰਦਾਰ Sukhbir Singh Badal ਨਾਲ ਮੇਰੀ ਬੜੀ ਨੇੜਤਾ ਰਹੀ ਹੈ। ਰਾਜੇ ਵੜਿੰਗ ਨੇ ਉੱਥੋਂ ਕੋਈ ਇਲੈਕਸ਼ਨ ਲੜੀ? ਉਹ ਤਾਂ ਬਠਿੰਡੇ ਦੇ ਰਹਿਣ ਵਾਲਾ ਸੀ, ਪਿਛਲੀ ਵਾਰ ਉਹਨੇ ਲੜੀ ਸੀ, ਕਦੋਂ ਨਹੀਂ ਲੜੀ ਸੀ? ਉਹਨੇ ਜਾ ਕੇ ਉੱਥੇ ਲੜੀ ਹੈ।
ਕਹਿਣਾ ਕੀ ਚਾਹੁੰਦੇ ਹੋ, ਕੀ ਲੱਗਦਾ ਹੈ ਤੁਹਾਨੂੰ?
ਇੱਕ ਗੱਲ ਥੋੜ੍ਹਾ, ਦੇਖੋ ਇਹੀ ਸਰਸਿਆ ਨੇ ਸਾਡੀ ਮਦਦ ਕਰੀ ਉੱਥੇ ਬਠਿੰਡੇ ਦੇ ਵਿੱਚ।
ਸੰਗਰੂਰ ਦੇ ਵਿੱਚ ਆਪ ਦੀ ਮਦਦ ਕਰਤੀ ਉਹਨਾਂ ਨੇ, ਪਟਿਆਲੇ ਦੇ ਵਿੱਚ ਬੀਜੇਪੀ ਦੀ ਮਦਦ ਕਰਤੀ। ਕੋਈ ਨਾ ਕੋਈ ਤਾਂ ਆਪਾਂ ਨੂੰ ਸਮਝਣਾ ਹੀ ਚਾਹੀਦਾ ਗੱਲ ਨੂੰ। ਮੇਰੇ ਕਹਿਣ ਨਾਲ ਥੋੜ੍ਹਾ ਗੱਲ ਹੈ, ਤੁਸੀਂ ਵੀ ਸਮਝਦੇ ਹੋ, ਲੋਕ ਵੀ ਸਮਝਦੇ ਨੇ। ਕੋਈ ਲੋਕਾਂ ਤੋਂ ਲੁਕੀ ਛਿਪੀ ਗੱਲ ਨਹੀਂ। ਤੁਸੀਂ ਜਿੱਡੇ ਮਰਜ਼ੀ ਐਂਕਰ ਹੋ, ਪਰ ਲੋਕਾਂ ਤੋਂ ਗੱਲ ਆਪਣੀ ਕੋਈ ਛੁਪਾ ਨਹੀਂ ਸਕਦੇ, ਜੋ ਲੋਕ ਤਾਂ ਨਿਚੋੜ ਕੱਢ ਦਿੰਦੇ ਨੇ।
ਹੁਣ Akali Dal ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਮੀਟਿੰਗ ਕਰਕੇ ਸਮਝੌਤਾ ਕਰਨ ਨੂੰ ਤਿਆਰ ਆ, ਦੂਜੇ ਪਾਸੇ ਤੁਸੀਂ ਆਪਣੇ ਪੱਖ ਰੱਖ ਰਹੇ ਹੋ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ Akali Dal ਤੁਹਾਡੇ ਨਾਲ ਮੀਟਿੰਗ ਕਰਕੇ ਦੁਬਾਰਾ ਸਰਦਾਰ Sukhbir Singh Badal ਮੀਟਿੰਗ ਕਰਕੇ ਸਮਝੌਤਾ ਕਰਨਾ ਚਾਹਣਗੇ, ਕੀ ਤੁਸੀਂ ਜਾਓਗੇ ਉਸ ਮੀਟਿੰਗ 'ਚ?
ਦੇਖੋ, ਸਭ ਤੋਂ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਮਾਫੀ ਮੰਗ ਕੇ ਉਹ ਤੋਂ ਬਾਅਦ ਜੋ ਮਰਜ਼ੀ ਹੋ ਜਾਏ, ਕੋਈ ਸਾਨੂੰ ਬੁਲਾਣਾ, ਮੈਂ ਤਾਂ ਕਹਿੰਦਾ ਵੀ ਜੇ ਸਿਆਸਤ ਤੋਂ ਬਾਹਰ ਜਾਵਾਂਗੇ ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਫੀਲਡ ਹੈ ਨਹੀਂ। ਜੇ ਮੇਰੀ ਗੱਲ ਕਰੋ, ਮੇਰਾ ਤਾਂ ਸਿਆਸਤ ਫੀਲਡ ਹੈ ਨਹੀਂ, ਮੇਰਾ ਤਾਂ ਕੰਮ, ਜੇ ਸੱਚੀ ਗੱਲ ਪੁੱਛਦੇ ਹੋ, ਸਿਆਸਤ 'ਚ ਆਉਣ ਤੋਂ ਪਹਿਲਾਂ 100 ਏਕੜ 'ਚ ਫੁੱਲ ਲਾਉਂਦਾ ਸੀ ਮੈਂ। ਕੋਈ ਗਵਰਨਰ ਆਵੇ, ਕੋਈ ਚੀਫ, ਮੈਂ ਪਹਿਲਾਂ ਕਹਿੰਦਾ ਸੀ ਵੀ ਰੱਖੜਾ ਸਾਹਿਬ ਦੇ ਫੁੱਲ ਦੇਖ ਕੇ ਆਉਣੇ ਨੇ। ਇਹਦਾ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੈਨੂੰ ਸਿਆਸਤ 'ਚ ਲੈ ਕੇ ਆਏ ਨੇ। ਹੁਣ ਤਾਂ ਇਹ ਸਮਝ ਲਈ ਆਪਾਂ ਵੀ ਬਾਦਲ ਸਾਹਿਬ ਲੈ ਕੇ ਆਏ, ਸੁਖਬੀਰ ਬਾਦਲ ਨੇ ਕੱਢਤਾ, ਗੱਲ ਤਾਂ ਇੱਕੋ ਹੀ ਹੈ, ਇੰਨੀ ਗੱਲ ਹੀ ਹੈ, ਇਹ ਤੋਂ ਬਾਅਦ ਤਾਂ ਕੁਛ ਨਹੀਂ। ਆ ਨਾ ਮੈਂ ਕਦੇ ਉਹਨਾਂ ਨੂੰ ਬਲੇਮ ਕੀਤਾ ਕੋਈ, ਨਾ ਉਹਨਾਂ ਨੂੰ ਉਹ ਕਿਹਾ। ਕੋਸ਼ਿਸ਼ ਕੀਤੀ ਹੈ ਕਿ ਜਿੰਨਾ ਚਿਰ ਲੰਮਾ ਚੱਲ ਸਕਦਾ, ਬੜਾ ਲੰਮਾ ਟਨਿਓਰ ਚੱਲਦੇ ਵੀ ਰਹੇ। ਇੱਕ ਥੋੜ੍ਹੀ ਹੱਦ ਹੁੰਦੀ ਹੈ। ਮੇਰੇ ਤਾਂ ਮਨ 'ਤੇ ਇਹ ਬੋਝ ਸੀ ਕਿ ਵੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਸਾਨੂੰ ਜਾਣਾ ਚਾਹੀਦਾ, ਵਿਧਾਨ ਦੇ ਨਾਲ ਜੋ ਗੁਰੂ ਕਹਿੰਦਾ ਉਹਦੇ ਮੁਤਾਬਕ ਮਾਫੀ ਮੰਗਣੀ ਚਾਹੀਦੀ ਹੈ। ਸਭ ਤੋਂ ਵੱਡਾ ਕੰਮ ਮੇਰਾ ਇਹ ਹੈ, ਉਹ ਤੋਂ ਬਾਅਦ ਕੋਈ ਨਹੀਂ, ਫ੍ਰੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ, thank you ਬੇਟੇ।
ਤਾਂ ਬਿਲਕੁਲ ਹਾਲੇ ਵੀ Akali Dal ਨੂੰ ਲੈ ਕੇ ਲਗਾਤਾਰ ਸਵਾਲਾਤ ਬਣੇ ਹੋਏ ਆ ਕਿ ਕੀ Akali Dal ਉਸੇ ਤਰ੍ਹਾਂ ਦੋ ਧੜਿਆਂ ਵਿੱਚ ਵੰਡਿਆ ਰਹੇਗਾ ਜਾਂ ਫਿਰ ਪਹਿਲਾਂ ਜਿਸ ਤਰ੍ਹਾਂ ਘਰ ਵਾਪਸੀਆਂ ਹੁੰਦੀਆਂ ਨੇ ਅਜਿਹੀ ਕੋਈ ਤਸਵੀਰ ਸਾਨੂੰ ਸਾਹਮਣੇ ਆਵੇਗੀ, ਕਿਉਂਕਿ ਸਵਾਲ ਇੱਕੋ ਬਣਿਆ ਹੋਇਆ ਹੈ ਕਿ ਪ੍ਰਧਾਨ ਦੀ ਜਿਹੜੀ ਕੁਰਸੀ ਹੈ ਉਹ ਕਿਸੇ ਹੋਰ ਬੰਦੇ ਨੂੰ ਦੇ ਦੇਣੀ ਚਾਹੀਦੀ ਹੈ ਜਾਂ ਫਿਰ ਪ੍ਰਧਾਨ ਨੂੰ ਇੱਕ ਵਾਰ ਬਦਲ ਕੇ Akali Dal ਨੂੰ ਨਵੇਂ ਸਿਰੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਤਾਂ ਹੁਣ ਸਵਾਲਾਤ ਬਹੁਤ ਬਣੇ ਹੋਏ ਆ, ਪਰ ਹਾਲੇ ਤੱਕ ਕੋਈ ਹੱਲ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Patiala.